ਅੱਜ ਦੀ ਕਹਾਣੀ ਔਰਤ ਦੇ ਉਸ ਪੱਖ ਦੀ ਕਹਾਣੀ ਹੈ ਕਿ ਜਦੋਂ ਔਰਤ ਕਿਸੇ ਦੇ ਇਸ਼ਕ ਵਿੱਚ, ਕਿਸੇ ਦੇ ਪਿਆਰ ਵਿੱਚ ਇੰਨੀ ਅੰਨੀ ਹੋ ਜਾਂਦੀ ਹੈ ਕਿ ਜਦੋਂ ਉਹਦਾ ਸਾਰਾ ਕੁਝ ਲੁੱਟਿਆ ਜਾ ਰਿਹਾ ਹੁੰਦਾ, ਉਹਨੂੰ ਤਾਂ ਵੀ ਪਤਾ ਨਹੀਂ ਲੱਗਦਾ। ਇਹ ਭੈਣ ਜਿਹੜੀ ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ, ਇਸ ਦਾ ਨਾਮ ਬਲਜੀਤ ਕੌਰ ਹੈ ਤੇ ਇਹ ਦੱਸਦੀ ਹੈ ਕਿ ਮੈਂ ਕਿਸੇ ਦੇ ਇਸ਼ਕ ਵਿੱਚ ਇੰਨੀ ਕੁ ਜ਼ਿਆਦਾ ਭਰਮਾ ਲਿਆ ਗਿਆ, ਮੈਨੂੰ ਇੰਨਾ ਕੁ ਜ਼ਿਆਦਾ ਮੈਨੂੰ ਆਪਣੇ ਵੱਸ ਵਿੱਚ ਕਰ ਲਿਆ ਗਿਆ ਕਿ ਜਿਸ ਦੇ ਵਿੱਚ ਮੈਂ ਦਸ ਤੋਲੇ ਸੋਨਾ ਤੇ ਛੇ ਲੱਖ ਰੁਪਈਆ ਉਸ ਸ਼ਖਸ ਦੇ ਪਿਆਰ ਦੇ ਵਿੱਚ ਲੁਟਾ ਬੈਠੀ। ਭੈਣ ਦੱਸਦੀ ਹੈ ਕਿ ਵਿਆਹ ਇਸ ਦਾ ਕਿਸੇ ਹੋਰ ਸ਼ਖਸ ਦੇ ਨਾਲ ਹੁੰਦਾ ਹੈ ਤੇ ਉਸ ਸ਼ਖਸ ਦੇ ਜਿਉਂਦੇ ਜਿਉਂਦੇ ਹੀ ਇਸ ਦੀ ਭੈਣ ਦੀ ਜ਼ਿੰਦਗੀ ਵਿੱਚ ਇੱਕ ਅਲੱਗ ਤੋਂ ਸ਼ਖਸ ਆ ਜਾਂਦਾ ਹੈ। ਉਹ ਸ਼ਖਸ ਇਸ ਭੈਣ ਨੂੰ ਇੰਨਾ ਕੁ ਆਪਣੇ ਕਾਬੂ ਵਿੱਚ ਕਰ ਲੈਂਦਾ ਕਿ ਫਿਰ ਇਸ ਭੈਣ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਕੀ ਕਰ ਰਹੀ ਹਾਂ ਤੇ ਕੀ ਨਹੀਂ ਕਰ ਰਹੀ। ਭੈਣ ਦੱਸਦੀ ਹੈ ਕਿ ਜਦੋਂ ਉਸ ਦੇ ਘਰ ਵਾਲੇ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਨੂੰ ਇਹ ਲੱਗਦਾ ਕਿ ਹੁਣ ਮੇਰੇ ਬੱਚੇ ਦਾ ਕੋਈ ਸਹਾਰਾ ਨਹੀਂ ਹੋਣਾ, ਇਸ ਲਈ ਮੈਂ ਇਸੇ ਨੂੰ ਹੀ ਆਪਣੀ ਜ਼ਿੰਦਗੀ ਵਿੱਚ ਅਪਣਾ ਲਵਾਂ ਤਾਂ ਕਿ ਮੇਰੇ ਬੱਚੇ ਨੂੰ ਬਾਪ ਦਾ ਸਾਇਆ ਮਿਲ ਸਕੇ। ਪਰ ਦੱਸਦੀ ਹੈ ਕਿ ਬੱਚੇ ਨੂੰ ਤਾਂ ਕੀ ਅਪਣਾਉਣਾ ਹੈ ਬਾਈ ਨੇ, ਉਹ ਇਸ ਦੀ ਇੰਨੀ ਕੁ ਤਰੀਕੇ ਦੇ ਨਾਲ ਵਰਤੋਂ ਕਰਦਾ ਕਿ ਉਹ ਆਪਣਾ ਘਰ ਵੀ, ਭੈਣ ਦੱਸਦੀ ਹੈ ਕਿ ਇਹ ਇਹਦੇ ਖਰਚੇ ਤੋਂ ਪਾਉਂਦਾ, ਆਪਣੇ ਮਾਪਿਆਂ ਨੂੰ ਵੀ ਮਿਲਾਉਂਦਾ, ਉਹਨਾਂ ਨੂੰ ਵੀ ਛਾਪਾਂ ਪਵਾ ਦਿੰਦਾ ਸਿਉਨੇ ਦੀਆਂ, ਪਰ ਭੈਣ ਨੂੰ ਆਪਣੇ ਨਾਲ ਵਿਆਹ ਨਹੀਂ ਕਰਵਾਉਂਦਾ ਅਤੇ ਨਾ ਹੀ ਅਪਣਾਉਂਦਾ। ਪਰ ਫਿਰ ਅਚਾਨਕ ਇੱਕ ਦਿਨ ਇਸ ਭੈਣ ਨੂੰ ਪਤਾ ਲੱਗਦਾ ਕਿ ਉਹ ਤਾਂ ਕੋਈ ਹੋਰ ਜਨਾਨੀ ਰੱਖੀ ਬੈਠਾ ਹੈ। ਇਸ ਭੈਣ ਦੀ ਕਹਾਣੀ ਅੱਜ ਤੁਹਾਨੂੰ ਜ਼ਰੂਰ ਸੁਣਿਓ ਜੇ, ਪੂਰੀ ਵੀਡੀਓ ਨੂੰ ਸੁਣਿਓ ਜੇ ਤੇ ਕਮੈਂਟ ਵੀ ਜ਼ਰੂਰ ਕਰਿਓ ਜੇ ਤੇ ਵੀਡੀਓ ਨੂੰ ਲਾਈਕ ਕਰਨਾ ਵੀ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਜੀ, ਕੀ ਹਾਲ ਹੈ?
ਮੇਰਾ ਨਾਮ ਬਲਜੀਤ ਕੌਰ ਆ। ਹਾਂਜੀ, ਠੀਕ ਠਾਕ, ਹਾਲ ਚਾਲ ਵਧੀਆ।
ਭੈਣੇ, ਕਿਵੇਂ ਆਪਾਂ ਪਹਿਲਾਂ ਆਪਾਂ ਸ਼ੁਰੂ ਤੋਂ ਗੱਲ ਕਰਦੇ ਹਾਂ ਵੀ ਤੁਹਾਡੀ ਸ਼ੁਰੂ ਦੀ ਜ਼ਿੰਦਗੀ ਜਿਹੜੀ ਬਚਪਨ ਦੀ ਜ਼ਿੰਦਗੀ ਉਹ ਕਿਵੇਂ ਸੀ?
ਜ਼ਿੰਦਗੀ ਵਧੀਆ ਸੀ, ਕਰਦੇ ਜੌਬ ਕਰਦੇ ਸੀ, ਮਾਂ ਬਾਪ ਵਧੀਆ, ਲਾਈਫ ਸੀ ਵਧੀਆ ਸੀਗੀ, ਕਿਉਂਕਿ ਜਦੋਂ ਸਾਡੀ ਲਾਈਫ ਦੇ ਵਿੱਚ ਆਇਆ ਵਧੀਆ ਰਿਹਾ ਸਾਡੇ ਨਾਲ, ਨਹੀਂ ਘਰ ਦੀ ਵੀ ਵਧੀਆ ਰਹੀ, ਉਹਦੀ ਫੈਮਿਲੀ ਵਧੀਆ ਰਹੀ, ਉਹਦੇ ਮਾਂ ਬਾਪ ਵੀ ਵਧੀਆ ਰਹੇ।
ਹੂੰ
ਪਰ
ਮੈਂ ਭੈਣੇ ਬਾਲੀ ਤੁਸੀਂ ਤੇਜ਼ ਨਾ ਚੱਲੋ, ਆਪਾਂ ਸ਼ੁਰੂ ਤੋਂ ਬਚਪਨ ਜਿਵੇਂ ਤੁਹਾਡਾ ਗੁਜ਼ਰਿਆ ਉਵੇਂ ਗੱਲ ਕਰਦੇ ਆਂ ਵੀ ਤੁਹਾਡਾ ਬਚਪਨ ਤੁਸੀਂ ਦੱਸਦੇ ਵੀ ਮੇਰੇ ਮਾਪਿਓ ਜੌਬ ਕਰਦੇ ਸੀ, ਵੀ ਬਹੁਤ ਚੰਗਾ ਗੁਜ਼ਰਿਆ, ਮਤਲਬ
ਬਹੁਤ ਵਧੀਆ ਗੁਜ਼ਰਿਆ ਜੀ ਬਚਪਨ ਗੁਜ਼ਰਿਆ ਕਰਕੇ ਤਾਂ ਹੀ ਤਾਂ ਅੱਜ ਆਹ ਭੁਗਤ ਰਹੇ ਹਾਂ ਸਜ਼ਾ।
ਹੂੰ ਵੀ ਮਤਲਬ ਮਾਪਿਆਂ ਨੇ ਪੂਰੇ ਲਾਡ ਨਾਲ।
ਹਾਂਜੀ ਹਾਂਜੀ, ਸਭ ਮਾਂ, ਕਿਉਂਕਿ ਭਾਵੇਂ ਕੁੱਲੀ ਹੋਵੇ ਵੀਰੇ, ਬੱਚਿਆਂ ਨੂੰ ਕਿਉਂਕਿ ਹਰ ਇੱਕ ਦਾ ਮਾਂ ਬਾਪ ਖੁਆਇਸ਼ ਪੂਰੀ ਕਰਦਾ ਵੀ ਕਿਸੇ ਗੱਲੋਂ ਬੱਚਾ ਕਹਾਵੇ ਨਾ ਕਹਵੇ ਨਾ, ਮਾਂ ਬਾਪ ਦੇ ਵੀ ਅਰਮਾਨ ਹੁੰਦੇ ਆ।
ਹੂੰ ਭੈਣੇ, ਫਿਰ ਵਿਆਹ ਕਿਹੜੀ ਉਮਰ 'ਚ ਹੁੰਦਾ ਤੁਹਾਡਾ?
ਮੇਰਾ ਹੋਇਆ ਵੀਹ ਸਾਲ ਦੀ।
ਵੀਹ ਸਾਲ ਦੀ ਉਮਰ 'ਚ ਵਿਆਹ ਹੋ ਗਿਆ ਤੇ ਕਿਵੇਂ ਦਾ ਫਿਰ ਪਰਿਵਾਰ ਸੀਗਾ, ਕਿਵੇਂ ਉੱਥੇ ਜ਼ਿੰਦਗੀ ਕਿਵੇਂ?
ਹਾਂ, ਪਰਿਵਾਰ ਵਧੀਆ ਸੀ, ਸਾਰੇ ਵਧੀਆ ਸੀ। ਕੁਛ ਜੋ ਕੜਾ ਚੜਾ ਆਏ ਜ਼ਿੰਦਗੀ ਦੇ, ਤੁਹਾਨੂੰ ਵੀ ਪਤਾ ਵੀਰੇ, ਜਦੋਂ ਆਉਂਦੇ ਆ ਬੰਦੇ ਤਾਂ ਬਹੁਤ ਮੁਸ਼ਕਲਾਂ ਵੀ ਆਉਂਦੀਆਂ, ਸੁੱਖ ਵੀ ਆਉਂਦਾ, ਦੁੱਖ ਵੀ ਆਉਂਦਾ।
ਪਰ ਮੇਰੀ ਵੈਸੇ ਪਹਿਲਾਂ ਜ਼ਿੰਦਗੀ ਬਹੁਤ ਵਧੀਆ ਸੀਗਾ, ਕੋਈ ਟੈਨਸ਼ਨ ਸੀ, ਕੋਈ ਪਰੇਸ਼ਾਨ, ਬੇਟਾ ਛੋਟਾ ਸੀਗਾ। ਪਰ ਜਦੋਂ ਇਹ ਮੇਰੀ ਲਾਈਫ ਦੇ ਵਿੱਚ ਆਇਆ ਤੇ ਇਹਨੇ ਤਾਂ ਸਾਡੀ ਲਾਈਫ ਹੀ ਖਰਾਬ ਕਰ ਦਿੱਤੀ।
ਤੁਹਾਡੇ ਹਸਬੰਡ ਕੀ ਕੰਮ ਕਰਦੇ ਸੀ?
ਉਹਦੀ ਡੈਥ ਹੋ ਗਈ ਵੀਰੇ, ਜੌਬ ਕਰਦੇ ਸੀ।
ਅੱਛਾ, ਕਾਹਦੇ 'ਚ ਜੌਬ ਕਰਦੇ ਸੀ?
ਨਹਿਰੀ ਵਿਭਾਗ 'ਚ।
ਨਹਿਰੀ ਵਿਭਾਗ 'ਚ ਜੌਬ ਕਰਦੇ ਸੀ। ਉਹਨਾਂ ਦੀ ਡੈਥ ਤੋਂ ਬਾਅਦ ਫਿਰ ਸਾਰਾ ਕੁਝ ਉਹਨਾਂ ਦਾ ਜੇਕਰ ਕੋਈ ਬੈਲੈਂਸ ਹੋਊਗਾ ਜਾਂ ਕੁਝ?
ਹਾਂ, ਸਾਰਾ ਕੁਝ ਉਹਨਾਂ ਸਾਈਡ ਤੇ ਸਭ ਕੁਝ ਬਣਿਆ ਸੀ, ਸਭ ਕੁਝ ਸੀਗਾ ਵੀਰੇ, ਘਰ ਬਾਰ ਵੀ ਸੀਗਾ ਉੱਥੇ, ਬਾਗੀ ਬਣਾਉਣ ਜਗ੍ਹਾ ਵੀ ਸੀਗੀ, ਸਭ ਕੁਝ ਸੀਗਾ।
ਤੁਹਾਨੂੰ ਉਹਨਾਂ ਦੇ ਥਾਂ ਤੇ ਨੌਕਰੀ ਨਹੀਂ ਮਿਲੀ?
ਨਹੀਂ ਨਹੀਂ, ਸਾਨੂੰ ਮਿਲ ਨਹੀਂ ਦਿੱਤੀ। ਜਦੋਂ ਇਹਨੂੰ ਪਤਾ ਲੱਗ ਗਿਆ ਵੀ ਉਹ ਡੈਥ ਹੋ ਗਈ ਆ, ਪਹਿਲਾਂ ਲਿਆ ਕੇ ਸਾਨੂੰ ਇੱਥੇ ਬਹਾ ਕੇ ਇਹਨੇ ਪੂਰਾ ਪ੍ਰਬੰਧ ਕੀਤਾ। ਸਾਨੂੰ ਨਹੀਂ ਸੀ ਪਤਾ ਵੀ ਇਹ ਸਾਡੇ ਨਾਲ ਗੇਮ ਖੇਡਦਾ।
ਨਹੀਂ, ਆਪਾਂ ਜਿਹੜੇ ਤੁਸੀਂ ਜਿਵੇਂ ਇਹ ਗੱਲ ਕਰ ਰਹੇ ਹੋ, ਤੁਸੀਂ ਕਿਹਦੀ ਗੱਲ ਕਰ ਰਹੇ ਹੋ ਵੀ ਕੌਣ ਆਇਆ ਤੁਹਾਡੀ
ਸਾਡੀ ਲਾਈਫ 'ਚ? ਬਸੀਰ ਮੁਹੰਮਦ ਜਦੋਂ ਆਇਆ ਨੇ, ਸਾਡੀ ਲਾਈਫ ਪਹਿਲਾਂ ਤਾਂ ਬਹੁਤ ਵਧੀਆ ਰਹੀ, ਹੁਣ ਤੱਕ ਵਧੀਆ ਰਹੀ, ਪਰ ਜਦੋਂ ਇਹ ਸਾਡਾ ਰਹਿਣ ਲੱਗ ਗਿਆ ਵਧੀਆ, ਮੈਨੂੰ ਸਭ ਏਕਾਂ ਨਾਲ ਤੋੜ ਲਿਆ, ਸਾਰੀ ਫੈਮਿਲੀ ਨਾਲ ਤੋੜ ਕੇ ਜੋੜ ਕੇ ਆਪਣੀ ਫੈਮਿਲੀ ਨਾਲ ਜੋੜ ਲਿਆ ਵੀ ਉਧਰ ਪਿੱਛੇ ਨਾ ਝੱਕ ਕੇ।
ਜਿਹੜਾ ਬਸ਼ੀਰ ਮੁਹੰਮਦ ਸੀਗਾ, ਤੁਹਾਡੀ ਮੈਰਿਜ ਦੇ ਵਿੱਚ ਚੱਲਦੇ ਹੋਏ ਤੁਹਾਡੇ ਹਸਬੰਡ ਦੀ ਡੈਥ ਤੋਂ ਪਹਿਲਾਂ ਹੀ ਤੁਹਾਡੇ
ਪਹਿਲਾਂ ਹੀ ਆ ਗਿਆ ਸੀ, ਪਹਿਲਾਂ ਹੀ ਆ ਗਿਆ ਸੀ, ਪਹਿਲਾਂ ਹੀ ਆ ਗਿਆ ਸੀ।
ਪਹਿਲਾਂ ਹੀ ਆ ਗਿਆ
ਹੁਣ ਸਾਰੀ ਮੇਰੀ ਜਿੰਨੀ ਵੀ ਮੇਰੀ ਲਾਈਫ ਆ, ਸਾਰਾ ਉਹਨੂੰ ਪਤਾ ਮੇਰੀ ਲਾਈਫ ਕਿੱਦਾਂ ਦੀ ਸੀ, ਮੈਂ ਕਿੱਦਾਂ ਦੀ ਹੈਗੀ ਸੀਗੀ, ਉਹਨੂੰ ਸਾਰਾ ਹੀ ਪਤਾ ਸੀ ਇਹ ਤੋਂ ਲੈ ਕੇ ਜੜ ਤੱਕ। ਮੇਰਾ ਬੇਟਾ ਤਿੰਨ ਸਾਲ ਦਾ ਸੀਗਾ। ਹਾਂਜੀ।
ਅੱਛਾ, ਜਦੋਂ ਤੁਹਾਡਾ ਬੇਟਾ ਤਿੰਨ ਸਾਲ ਦਾ ਸੀਗਾ ਉਦੋਂ ਹੀ ਉਹ ਤੁਹਾਡੀ ਜ਼ਿੰਦਗੀ ਚ ਆਉਂਦਾ?
ਹਾਂਜੀ ਹਾਂਜੀ।
ਕਿਵੇਂ ਸੰਪਰਕ ਚ ਆਉਂਦੇ ਹੋ ਤੁਸੀਂ?
ਉਹ ਮੇਰੀ ਫਰੈਂਡ ਸੀਗਾ, ਉਹਦਾ ਫੋਨ ਕੀਤਾ, ਉਹਦੇ ਉਹਨੂੰ ਛੱਡ ਕੇ ਤੇ ਮੇਰੇ ਵਾਲੀ ਸਾਈਡ ਆ ਗਿਆ। ਚੱਲ ਕੋਈ ਵੀ ਹੁੰਦਾ ਹੀ ਹੈ ਵੀਰੇ, ਬਾਕੀ ਕੋਈ ਏਦਾਂ ਦੀਆਂ ਗੱਲਾਂ ਕਰਨ ਵਾਲਾ ਉਹਨਾਂ ਕਈ ਨਹੀਂ ਵੀ ਹਨਾ, ਤੁਹਾਨੂੰ ਪਤਾ। ਬਾਕੀ ਉਹਨਾਂ ਨੂੰ ਤਾਂ ਪਤਾ ਮੇਰੀ ਲਾਈਫ 'ਚ ਕਿਵੇਂ ਆਇਆ ਕਿਵੇਂ ਨਹੀਂ ਹੈ। ਬਾਕੀ ਤੁਸੀਂ ਤੁਹਾਡੇ ਨਾਲ ਜਦੋਂ ਮਿਲੂਗਾ ਦੱਸ ਦਿਓ ਮੈਂ ਇਹਦੀ ਲਾਈਫ ਕਿਉਂ ਖਰਾਬ ਕੀਤੀ, ਕਿਉਂਕਿ ਪਹਿਲਾਂ ਤਾਂ ਬਹੁਤ ਵਧੀਆ ਰਿਹਾ, ਫਿਰ ਸਾਨੂੰ ਸ਼ੋਸ਼ਣ ਕਰਦਾ ਰਿਹਾ, ਫਿਰ ਮੇਰੇ ਨਾਲ ਜਿੰਨਾ ਵੀ ਉਹਨਾਂ ਤੋਂ ਹੋ ਸਕੇ ਮੈਂ ਅਲੱਗ ਹੋ ਗਈ ਪੇਕਿਆਂ ਤੋਂ, ਮਾਂ-ਬਾਪ 'ਚ ਗੁਜ਼ਰ ਗਏ, ਭੈਣ ਭਰਾਵਾਂ ਤੋਂ, ਕਿਉਂਕਿ ਭੈਣ ਜਦੋਂ ਸੁਣੇ ਨਾ ਭਰਾਵਾਂ ਦੀ ਫਿਰ ਤੁਹਾਨੂੰ ਪਤਾ ਹੀ ਹੈ, ਕਿਉਂਕਿ ਇਹਨੇ ਸਾਨੂੰ ਇੰਨਾ ਹੀ ਬੰਨ ਲਿਆ ਸੀ। ਮੈਂ ਕਿਸੇ ਦੀ ਕੁਛ ਨਹੀਂ ਸੁਣਨੀ, ਮੈਂ ਇਹਨਾਂ ਨੂੰ ਫੋਨ ਤੱਕ ਨਹੀਂ ਪੇਕਿਆਂ ਨੂੰ ਕਰਦੀ ਸੀ, ਭਰਜਾਈਆਂ ਨੂੰ ਨਹੀਂ ਕਰਦੀ, ਮੈਂ ਸਭ ਨਾਲ ਲਿੰਕ ਮਿਟਾਤਾ ਸੀ ਇਹਨਾਂ ਨਾਲ।
ਤੁਹਾਡੀ ਵਿਆਹੁਤਾ, ਤੁਸੀਂ ਵਿਆਹੇ ਹੋਣ ਦੇ ਬਾਵਜੂਦ, ਤੁਹਾਡਾ ਹਸਬੈਂਡ ਹੋਣ ਦੇ ਬਾਵਜੂਦ ਤੁਸੀਂ ਫਿਰ ਕਿਉਂ ਕਿਸੇ ਗੈਰ ਮਰਦ ਦੇ ਸੰਪਰਕ?
ਮੈਂ ਗੈਰ ਮਰਦ ਨਾਲ ਆਉਣਾ ਨਹੀਂ ਚਾਹੁੰਦੀ ਸੀਗੀ। ਮੈਂ ਬਹੁਤ ਅਸੀਂ ਇਹਨੂੰ ਕਹਿਣਾ ਨਹੀਂ ਆਉਣਾ ਸਾਡੇ, ਅਸੀਂ ਨਹੀਂ ਰਹਿ ਸਕਦੇ। ਇਹਨੇ ਧੱਕੇ ਨੇ, ਇਹਦੀ ਮੰਮੀ ਨਾ ਸਿਆਣਪ ਦਾ ਕੰਮ ਕਰਦੀ ਹੈ ਪਿੰਡ ਖਿੱਲਣ ਦੇ ਵਿੱਚ, ਇਹੋ ਜਿਹਾ ਇਹਨਾਂ ਨੇ ਮਾਈਂਡ ਸਾਡਾ ਕੀਤਾ ਵੀ ਕਿਹੜੀ ਜਨਾਨੀ ਆਪਦੇ ਘਰ ਬਾਰ ਛੱਡੂਗੀ, ਵੇਚੂਗੀ ਇੱਕ ਬੰਦੇ ਖਾਤਰ? ਬੰਦੇ ਤੋਂ ਬਣਾਉਂਦੀਆਂ ਹੁੰਦੀਆਂ ਜਨਾਨੀਆਂ, ਵੇਚਦੀਆਂ ਨਹੀਂ ਹੁੰਦੀਆਂ। ਜਦੋਂ ਅਸੀਂ ਤਾਂ ਮੈਂ ਤਾਂ ਉਹਨੂੰ ਬੰਦਾ ਹੀ ਮੰਨ ਲਿਆ ਸੀ ਜਦੋਂ ਮੇਰੀ, ਕਿਉਂਕਿ ਮੇਰਾ ਹਸਬੈਂਡ ਡੈਥ ਹੋ ਗਈ, ਮੇਰਾ ਤਾਂ ਉਹੀ ਸਭ ਕੁਝ ਸੀਗਾ, ਠੀਕ ਹੈ ਨਾ, ਪਰ ਉਹਨੇ ਨਹੀਂ ਸਾਨੂੰ ਸਮਝਿਆ ਸੀਗਾ।
ਮਤਲਬ ਤੁਸੀਂ ਕਹਿੰਦੇ ਹੋ ਵੀ ਤੁਸੀਂ ਇਹਦੇ ਮਗਰ ਲੱਗ ਕੇ ਤੁਸੀਂ ਸਾਰੇ ਆਪਦਾ ਘਰ ਪਰਿਵਾਰ ਵੇਚਿਆ ਸਾਰਾ ਘਰ?
ਹਾਂਜੀ ਹਾਂ ਸਭ ਨੂੰ ਛੱਡਤਾ, ਹਾਂਜੀ, ਵੇਚੀ ਹੋਈ ਜਗ੍ਹਾ, ਇਹਨਾਂ ਨੂੰ ਪਤਾ ਹੀ, ਬਾਹਰ ਚਲੇ ਗਏ। ਫਿਰ ਇੱਕ ਸਾਲ ਬਾਹਰ ਰਹੇ ਆ ਤੇ ਇਹਦੇ ਘਰਦਿਆਂ ਨੇ ਇੰਨੇ ਵੀ ਨਹੀਂ ਸੀ ਫਿਰ ਮਗਰ ਪੈਸਾ ਲਾ, ਸਾਲ ਗਿਆ ਬਾਹਰ। ਇਹਦੀ ਮੰਮੀ ਦੇ ਅਕਾਊਂਟ ਵਿੱਚ ਪੰਜਾਹ ਹਜ਼ਾਰ ਰੁਪਇਆ ਮੈਂ ਬਾਘੇ ਪੁਰਾਣਾ ਤੋਂ ਹੀ ਪਾਇਆ ਹੋਇਆ।
ਹੂੰ।
ਇਹਦੀ ਮੰਮੀ ਦਾ ਨਾਮ ਹੈ ਵੀਰਪਾਲ।
ਹੂੰ ਜਦੋਂ
ਹੂੰ। ਪਾਲੋ ਸੱਚ, ਸੌਰੀ।
ਜਦੋਂ ਭੈਣੇ, ਜਦੋਂ ਆਪਾਂ ਕਹਿੰਦੇ ਆ ਵੀ ਜਦੋਂ ਆਪਾਂ ਕਹਿੰਦੇ ਇੱਕ ਪਾਸੇ ਆਪਣਾ ਸ਼ੋਸ਼ਣ ਹੋ ਰਿਹਾ, ਪਰ ਆਪਾਂ ਜਦੋਂ ਵਿਆਹੇ ਹੋ ਕੇ ਹੋਣ ਦੇ ਬਾਵਜੂਦ ਵੀ ਆਪਾਂ ਜਦੋਂ ਕਿਸੇ ਦੇ ਨਾਲ ਸੰਪਰਕ ਕਰਦੇ ਆ, ਉਹਦਾ ਸ਼ੋਸ਼ਣ ਕਰਨ ਦਾ ਉਹਦਾ ਇਕੱਲੇ ਦਾ ਕਸੂਰ ਨਹੀਂ ਹੁੰਦਾ, ਸ਼ੋਸ਼ਿਤ ਹੋਣ ਦਾ ਆਪਣਾ ਵੀ
ਮੇਰਾ ਜ਼ਿਆਦਾ ਮੇਰਾ ਜ਼ਿਆਦਾ, ਕਿਉਂਕਿ ਮੈਂ ਸਮਝ ਨਹੀਂ ਸਕੀ ਕੁਛ ਵੀ ਇਹ ਮੇਰੇ ਨਾਲ ਕੀ ਕਰਦਾ ਕੀ ਨਹੀਂ, ਕਿਉਂਕਿ ਮੇਰੇ ਨਾਲ ਵਫਾਦਾਰ ਹੀ ਨਹੀਂ ਰਿਹਾ ਪਹਿਲਾਂ ਤੋਂ ਇਹ ਮੇਰੇ ਨਾਲ। ਕਿਉਂਕਿ ਜਦੋਂ ਮੈਂ ਕੁਝ ਬੋਲਦੀ ਸੀ ਜਾਂ ਮੈਂ ਕੋਈ ਕਹਿੰਦੀ ਸੀ ਗੱਲਬਾਤ, ਬੇਟਾ ਛੋਟਾ ਸੀ ਸਾਡੇ ਹੁਣ, ਕਿਉਂਕਿ ਜਿਵੇਂ ਭੈਣ ਭਰਾ ਛੱਡੇ ਸਭ ਕਿਸੇ ਕਿਸੇ ਨਾਲ ਲਿੰਕ ਨਹੀਂ, ਮੇਰੀ ਕਿਸੇ ਨੇ ਸੁਣਨੀ ਵੀ ਨਹੀਂ ਸੀਗੀ। ਪਰ ਇਹਨਾਂ ਨੂੰ ਤਾਂ ਇੱਕ ਸਾਲ ਦੇ ਬਾਅਦ ਹੀ ਪਤਾ ਲੱਗਿਆ ਵੀ ਆਹ ਕੁਝ ਹੋ ਰਿਹਾ ਇਹਦੀ ਲਾਈਫ ਵਿੱਚ। ਮੈਂ ਬੁਲਾਇਆ, ਇਹਨੇ ਮੈਨੂੰ ਕੁੱਟਿਆ। ਮੇਰੀ ਇੱਥੇ ਫਰੈਂਡ ਆ ਬਾਗੀ ਪੁਰਾਣੇ ਤੋਂ, ਉਹਦੀ ਭੈਣ ਇੱਥੇ ਦਾਖਲ ਸੀਗੀ ਤੇ ਮੈਂ ਉਹਦੇ ਕੋਲ ਗਈ, ਇਹਨੇ ਮੈਨੂੰ ਫੋਨ ਕੀਤਾ ਕਿ ਕਿੱਥੇ। ਇਹਨੇ ਡੇਢ ਵਜੇ, ਇਹਦਾ ਟਾਈਮ ਹੁੰਦਾ ਸੀ ਜਦੋਂ ਲੋਕੀ ਸਾਰੇ ਸੌਂ ਜਾਂਦੇ ਸਾਨੂੰ ਕੁੱਟਣ ਦਾ, ਇੱਕ ਡੇਢ ਵਜੇ ਆ ਕੇ ਨੇ ਏਦਾਂ ਕਰਨੀ ਸਾਨੂੰ ਹਰਕਤਾਂ। ਮੈਂ ਕਿਸੇ ਨੂੰ ਕੀ ਦੱਸਾਂ, ਤੁਹਾਨੂੰ ਪਤਾ ਹੀ ਅੱਜ ਕੱਲ, ਕਿਉਂਕਿ ਆਪਦੇ ਹੱਥੀਂ ਕੰਡੇ ਬੀਜੇ ਤੇ ਹੁਣ ਆਪ ਹੀ ਚੁਗਣੇ ਪੈਣੇ। ਇਹਨੇ ਸਾਨੂੰ ਕਹਿਣਾ ਪਿੰਡ ਜਗ੍ਹਾ ਬਣਾ ਲਓ, ਆਪਾਂ ਚੱਲਾਂਗੇ। ਬੇਟਾ ਛੋਟਾ, ਮੈਂ ਪੰਦਰਾਂ ਦਿਨ ਬੇਟਾ ਵੀ ਛੱਡਿਆ ਹੀ ਉੱਥੇ ਮੇਰੀ ਮੰਮੀ ਕੋਲ, ਡੈਡੀ ਕੋਲ, ਮੈਂ ਤੇ ਮੇਰਾ ਭਤੀਜਾ। ਉਹਨਾਂ ਨੇ ਕੋਈ ਲਾਇਆ ਨਹੀਂ। ਪਿਛਲੇ ਸਾਲ ਦੀ ਗੱਲ ਤੁਹਾਨੂੰ ਦੱਸਦੀ ਹਾਂ। ਕਰਾਂਗੇ ਜੀ ਕਰਾਂਗੇ ਦਾਖਲ ਨਾ, ਕਿਉਂਕਿ ਮੈਨੂੰ ਨਹੀਂ ਪਤਾ ਇਹਨਾਂ ਕੀ ਦਿਮਾਗ ਚੱਲਦੀ ਸਾਰਿਆਂ ਨੇ। ਫਿਰ ਜਦੋਂ ਮੇਰੇ ਨਾਲ ਕਰੀ ਗਏ ਇੱਦਾਂ ਦਾ, ਮੇਰੇ ਮਾਂ ਨੂੰ, ਇਹਦੀ ਭੈਣ ਨੂੰ, ਇਹਦੀ ਭੈਣ ਨੂੰ ਸਾਰੀ ਗੱਲ ਦਾ ਪਤਾ। ਉਹਦੀਆਂ ਦੋ ਬੱਚੀਆਂ ਨੇ, ਉਹ ਉਹਦੀਆਂ ਬੱਚੀਆਂ ਬਾਰੇ ਤਾਂ ਸੋਚਦੀ ਸੀ, ਇਹਦੇ ਬਾਰੇ ਤਾਂ ਸੋਚਿਆ ਨਹੀਂ। ਤੀਹ ਪੈਂਤੀ ਸਾਲ ਦਾ ਹੋ ਗਿਆ ਵੀ ਅਸੀਂ ਇਹਦਾ ਵਿਆਹ ਕਰ ਗਏ। ਜਿੱਦਣ ਮੈਂ ਇਹਨੇ ਪਹਿਲੇ ਦਿਨ ਘਰੇ ਗਈ, ਮੈਂ ਪਹਿਲਾਂ ਕਿਹਾ, ਮੈਂ ਕਿਹਾ ਨਹੀਂ ਵੀ ਮੈਨੂੰ ਪਸੰਦ ਨਹੀਂ ਤੁਹਾਡਾ ਪਿੰਡ, ਮੈਨੂੰ ਘਰ ਨਹੀਂ ਪਸੰਦ। ਮੈਨੂੰ ਨਹੀਂ ਪਤਾ ਇਹਦੀ ਮਾਂ ਨੇ ਕੀ ਕੀਤਾ ਕੀ ਨਹੀਂ ਕੀਤਾ। ਮੁੜ ਕੇ ਤਾਂ ਮੈਨੂੰ ਇੰਨਾ ਬੰਧਨਾਂ 'ਚ ਬੰਨ ਲਿਆ ਇਹਨਾਂ ਨੇ ਵੀ ਜੋ ਕੁਛ ਵੀ ਸੀ ਮੇਰੇ ਕੋਲੇ, ਜਿੱਥੇ ਜਿੱਥੇ ਵੀ ਮੈਂ ਰੱਖਿਆ, ਸਾਰਾ ਕੁਛ ਇਹਦੇ ਘਰੇ ਸੱਟ ਕੇ ਆਈ। ਪਿੰਡ ਖਿੱਲਣ ਜਾ ਕੇ ਪੁੱਛ ਸਕਦੇ, ਗੱਡੀਆਂ ਨਾਲ ਗੱਡੀਆਂ ਭਰੀਆਂ ਜਾਂਦੀਆਂ ਨਹੀਂ ਸੀ ਕਿ ਨਹੀਂ ਗਈਆਂ। ਕੋਠੀ ਪਾ ਕੇ ਦਿੱਤੀ ਵਧੀਆ ਇਹਨਾਂ ਨੂੰ, ਕੁਛ ਨਹੀਂ ਸੀ ਇਹਨਾਂ ਦੇ ਪੱਲੇ। ਇੱਕ ਪੰਜਾਹ ਰੁਪਏ ਦੀ ਚੱਪਲ ਨਾ, ਉਹ ਵੀ ਲੀੜਾ ਲੱਤਾਂ ਹੋਣ ਤੋਂ ਲੈ ਕੇ ਦੇਖ ਲਓ ਵੀ ਕਿੰਨੇ ਸਾਲ ਹੋ ਗਏ ਮੈਂ ਮੈਂ ਹੀ ਦਿੰਦੀ ਸੀ। ਪਰ ਜਦੋਂ ਉਹਦਾ ਦੇਣ ਦਾ ਟਾਈਮ ਸਾਰਾ ਲੁੱਟ ਪੁੱਟ ਲਿਆ ਤੇ ਮੈਨੂੰ ਬੱਜਰਤੀ ਕਰਤਾ, ਸਰੀਰ ਭੰਨ ਤੇ ਬੁਰੇ ਹਾਲ ਕਰਤੇ। ਫੇਰ ਮੈਂ ਬੋਲੀ ਵੀਰੇ, ਨਹੀਂ ਮੈਂ ਬੋਲਣਾ ਨਹੀਂ ਚਾਹੁੰਦੀ ਸੀ।
ਜਿਹੜਾ ਜਦ ਤੁਸੀਂ ਕਹਿੰਦੇ ਹੋ ਕਿ ਮੇਰੇ
ਸ਼ੋਸ਼ਣ ਇਹ ਕਰਕੇ ਹੁੰਦਾ ਵੀਰੇ, ਮੇਰੀ ਗੱਲ ਸੁਣੋ, ਮੈਂ ਉਹਨੂੰ ਆਦਮੀ ਮੰਨ ਲਿਆ, ਮੇਰੇ ਕੋਈ ਪਿੱਛੇ ਅੱਗੇ ਵੀ ਹੈ ਨਹੀਂ ਸੀ, ਕਿਉਂਕਿ ਮੈਂ ਇਹਨੂੰ ਛੱਡ ਕੇ ਜਾਂਦੀ, ਸਾਰਾ ਕੁਝ ਤੈਨੂੰ ਖਵਾਤਾ ਸੀ, ਮੈਂ ਕਿਹਦੇ ਕੋਲ ਜਾਣਾ ਸੀ? ਬੇਟਾ ਮੇਰਾ ਛੋਟਾ ਸੀ। ਜੇ ਮੈਨੂੰ ਬੇਟਾ ਹੁਣ ਜਿਵੇਂ ਬਰੋਬਰ ਦਾ ਹੁੰਦਾ ਤੇ ਮੈਨੂੰ ਕੋਈ ਲੋੜ ਨਹੀਂ ਸੀ ਕਿਸੇ ਕੋਲ ਵੀ ਜਾਣ ਦੀ, ਨਾ ਮੈਂ ਮੈਰਿਜ ਕਰਵਾਉਣ ਦੀ ਸੀ, ਨਾ ਮੈਂ ਕਿਸੇ ਨੂੰ ਘਰੇ ਐਂਟਰੀ ਹੋਣ ਦੀ ਸੀ।
ਮਤਲਬ ਔਰਤ ਇੱਕ ਤਰੀਕੇ ਨਾਲ ਇਹ ਕਹਦੇ ਆ ਵੀ ਇਕੱਲੀ ਹੋਣ ਦੇ ਡਰ ਤੋਂ ਕਿਸੇ ਨਾ ਕਿਸੇ ਦੇ ਸੰਪਰਕ 'ਚ
ਆਉਣੇ ਪੈਣਾ ਸੀ। ਹੁਣ ਦੇਖੋ ਵੀ ਭੈਣ ਭਰਾ ਵੀ ਆਉਂਦੇ, ਚਿੱਕੜ ਸੱਟਦੇ ਅੱਜ ਕੱਲ, ਤੁਹਾਨੂੰ ਵੀ ਪਤਾ, ਮੱਥੇ ਤੇ ਤਾਂ ਲਿਖਿਆ ਨਹੀਂ ਵੀ ਮੇਰਾ ਭਰਾ ਜਾਂ ਮੇਰੀ ਭੈਣ ਆ, ਕਿਉਂਕਿ ਬੰਦਾ ਹੋਊਗਾ ਨਾ ਜਨਾਨੀ ਦੇ ਨਾਲ ਖੜਾ ਤੇ ਸਾਰੇ ਕਹਿੰਦੇ ਹਾਂ ਵੀ ਇਹਦੇ ਰਿਸ਼ਤੇਦਾਰ ਦੀ ਭੈਣ, ਕਿਉਂਕਿ ਬੰਦਾ ਹੀ ਸਬੂਤ ਹੁੰਦਾ ਸਭ ਤੋਂ ਵੱਡਾ। ਇਹ ਤਾਂ ਤੁਸੀਂ ਮੰਨਦੇ ਹੋ, ਕਿਉਂਕਿ ਆਪਾਂ ਵੀ ਫੈਮਿਲੀ 'ਚ ਰਹਿ ਚੁੱਕੇ ਹਾਂ, ਆਪਣੇ ਵੀ ਭੈਣ ਭਰਾ ਆ, ਆਪਾਂ ਨੂੰ ਵੀ ਪਤਾ ਵੀ ਹਾਂ ਦੋ ਤੋਂ ਬਿਨਾਂ ਕੋਈ ਜ਼ਿੰਦਗੀ ਨਹੀਂ ਹੁੰਦੀ ਮੀਆਂ ਬੀਬੀ ਦੀ।
ਤੇ ਜਿਹੜੇ ਤੁਸੀਂ ਆਪਣੇ ਮਾਪਿਆਂ ਨਾਲੋਂ ਰਿਸ਼ਤੇ ਨਾਤੇ ਤੋੜੇ, ਉਹ ਇਹਦੇ ਕਹਿਣ ਤੇ ਤੋੜੇ?
ਹਾਂਜੀ, ਇਹਦੇ ਕਹਿਣ ਤੇ ਤੋੜੇ, ਇਹਦੇ ਕਹਿਣ ਮੈਂ
ਤੇ। ਐ ਤੁਹਾਨੂੰ ਨਹੀਂ ਪਤਾ ਲੱਗਦਾ ਸੀਗਾ ਵੀ ਕਿਉਂ ਮੈਨੂੰ ਗਲਤ ਕਰ ਰਿਹਾ?
ਮੈਂ ਕਹਿ ਰਹੀ ਸੀ, ਮੈਂ ਬਹੁਤ ਰੌਲਾ ਪਾਇਆ, ਮੈਂ ਆਉਣਾ ਹੀ ਨਹੀਂ ਚਾਹੁੰਦੀ ਸੀ। ਪਹਿਲਾ ਨੰਬਰ ਤਾਂ ਮੈਂ ਮੋਗੇ 'ਚ ਆ ਕੇ ਹੀ ਨਹੀਂ ਖੁਸ਼ ਸੀ, ਕਿਉਂਕਿ ਜਦੋਂ ਉਹਨੇ ਪੈਸਾ ਧੇਲਾ ਵੇਖਿਆ ਵੀ ਹਾਂ ਹੈਗਾ, ਮੈਨੂੰ ਸਾਈਡ ਤੇ ਕਰਕੇ ਆਹ ਕੁਛ ਕਰ ਰਿਹਾ ਇਹਨੇ ਮੇਰੇ ਨਾਲ।
ਹੂੰ
ਕਿਉਂਕਿ ਜੇ ਤਾਂ ਮੈਂ ਉਹਨਾਂ ਇਹਨਾਂ ਕੋਲੇ ਜਾਂਦੀ, ਭੈਣ ਭਰਾਵਾਂ ਕੋਲ, ਮੈਨੂੰ ਕੋਈ ਸੌ ਸਲਾਹ ਦਿੰਦਾ, ਕੋਈ ਰਾਇ ਦਿੰਦਾ ਵੀ ਨਹੀਂ ਤੂੰ ਇਦਾਂ ਨਹੀਂ ਕਰਨਾ। ਪਹਿਲਾਂ ਤਾਂ ਮੈਨੂੰ ਇਹ ਬਾਘੇ ਪੁਰਾਣੇ ਤੋਂ ਭਾਵੇਂ ਮੈਨੂੰ ਬੁਲਾਉਂਦੇ ਸੀ ਭਾਵੇਂ ਨਹੀਂ, ਮੈਨੂੰ ਆਉਣ ਹੀ ਨਹੀਂ ਸੀ ਦਿੰਦੇ ਬਾਘੇ, ਕਿਉਂਕਿ ਬੇਟਾ ਛੋਟਾ ਸੀਗਾ। ਕਹਿੰਦੇ ਸੀ ਨਹੀਂ ਤੂੰ ਉਰੇ ਹੀ ਰਹਿ।
ਤੁਸੀਂ ਵੈਸੇ ਬਾਘੇ ਪੁਰਾਣੇ ਤੋਂ?
ਹਾਂਜੀ ਵੀਰੇ, ਮੈਂ ਬਾਘੇ ਪੁਰਾਣੇ ਤੋਂ, ਪੇਕੇ ਮੇਰੇ ਬਾਘੇ ਪੁਰਾਣੇ।
ਅੱਛਾ, ਪੇਕੇ ਬਾਘੇ ਪੁਰਾਣੇ, ਤੇ ਇੱਥੇ ਮੋਗੇ ਤੁਸੀਂ ਕਿਵੇਂ ਆ?
ਮੋਗੇ ਮੈਂ ਨਹੀਂ ਆਈ ਵੀਰੇ, ਇਹ ਇਹਦਾ ਦੋਸਤ ਸੀ ਕੋਈ ਮੁੰਡਾ ਬਾਹਰੋਂ ਆਇਆ ਵਾ ਸੀਗਾ, ਉਹ ਇਹਨੂੰ ਲੈ ਕੇ ਆਇਆ। ਫਿਰ ਸਾਡਾ ਟਰਾਲਾ ਇੱਧਰ ਨੂੰ ਚੱਲਣ ਲੱਗ ਗਿਆ ਅੱਗੇ ਨੂੰ ਅੰਮ੍ਰਿਤਸਰ ਰੋਡ ਨੂੰ ਤੇ ਲੁਧਿਆਣੇ ਨੂੰ। ਫਿਰ ਸਾਨੂੰ ਇਹੀ ਵਧੀਆ ਰੋਡ ਲੱਗਿਆ ਨੂੰ ਕਹਿੰਦਾ ਵੀ ਚੱਲ ਆਪਾਂ ਮੋਗੇ। ਅਸੀਂ ਮੋਗੇ ਆ ਕੇ ਨਹੀਂ ਖੁਸ਼। ਮੈਂ ਜਦੋਂ ਆਈ ਮੈਂ ਬਹੁਤ ਰੌਲਾ ਪਾਇਆ, ਮੈਂ ਮੋਗੇ ਨਹੀਂ ਰਹਿਣਾ, ਮੋਗੇ ਅਸੀਂ ਰਹਿ ਕੇ ਵੀ ਨਹੀਂ ਖੁਸ਼, ਕਿਉਂਕਿ ਇੱਥੇ ਅਸੀਂ ਕਿਸੇ ਨੂੰ ਜਾਣਦੇ ਹੀ ਨਹੀਂ। ਬੇਟਾ ਛੋਟਾ ਸੀਗਾ ਵੀ ਅਸੀਂ ਪੜ੍ਹਾਉਣ 'ਚ ਵੀ ਥੋੜ੍ਹੀ ਦਿੱਕਤ ਆਉਂਦੀ ਸੀ। ਪਹਿਲਾਂ ਤਾਂ ਪੰਜ ਚਾਰ ਮਹੀਨੇ ਬਾਘੇ ਪੁਰਾਣੇ ਜਾਣਾ ਆਉਣਾ, ਭਤੀਜਾ ਸੀਗਾ ਉਹਦੇ ਨਾਲ ਚਲਾ ਜਾਣਾ ਸੀ, ਆ ਜਾਣਾ, ਫਿਰ ਅਸੀਂ ਇਕੱਲੇ ਰਹਿ ਜਾਂਦੇ ਸੀ। ਫਿਰ ਉਹਨਾਂ ਕਹਿਣਾ ਕੋਈ ਨਹੀਂ ਕੋਈ ਨਹੀਂ, ਮੇਰੇ ਪਿੰਡ ਘੱਲ ਦੋ ਆਪਾਂ ਪਿੰਡ। ਮੈਂ ਬੇਟੇ ਮਾਰ ਕੋਈ ਬੈਠੀ ਸੀਗੀ ਇੱਥੇ ਵੀ, ਕੋਈ ਇੱਥੇ ਮੇਰਾ ਕੋਈ ਆਉਣ ਦਾ ਕੋਈ ਰੀਜਨ, ਇਹੀ ਲਿਆਇਆ ਮੈਨੂੰ ਸਾਈਡ ਤੇ।
ਜਦੋਂ ਤੁਸੀਂ ਉਹਦੇ ਨਾਲ ਰਿਸ਼ਤੇ ਚ ਆਏ, ਫਿਰ ਤੁਸੀਂ ਦੱਸਦੇ ਹੋ ਵੀ ਉਹਦੇ ਮਾਪਿਓ ਤੱਕ ਵੀ ਮੇਰੀ ਜਾਣ ਪਛਾਣ।
ਹਾਂਜੀ, ਮੈਂ ਜਿੱਦਣ ਮੈਂ ਇਹਦੇ ਨਾਲ ਪਹਿਲਾਂ ਮਿਲਣ ਗਈ, ਇਹਦੇ ਪਿੰਡ ਜਾ ਕੇ ਮਿਲੀ ਆ, ਇਹਦੀ ਫੈਮਿਲੀ ਦੇਖੀ, ਸਾਰਾ ਕੁਝ ਦੇਖਿਆ, ਇਹਦੀ ਮੰਮੀ, ਇਹਦੇ ਡੈਡੀ ਕੀ ਹੈਗਾ ਕੁਛ ਕੀ ਵੀ ਐਵੇਂ ਸਾਨੂੰ ਬੇਵਕੂਫ ਬਣਾਉਂਦਾ ਬੰਦਾ ਹੈ। ਹਾਂਜੀ।
ਤੇ ਤੁਸੀਂ ਉਹ ਫਿਰ ਉਹਨਾਂ ਦੇ ਮਾਪਿਓ ਨੇ ਤੁਹਾਨੂੰ ਐਕਸੈਪਟ ਕੀਤਾ?
ਹਾਂਜੀ ਕੀਤਾ ਸੀ। ਵਿਆਹ ਸ਼ਾਦੀਆਂ ਤਿੱਕਰ ਦੋ ਤੇ ਦੋ ਤੋਂ ਜਦੋਂ ਤੱਕ ਪੈਸਾ ਸੀ ਉਹਨਾਂ ਤੱਕ ਇਸਤੇਮਾਲ ਉਹਨਾਂ ਨੇ ਬਹੁਤ ਕੀਤਾ ਰੱਜ ਕੇ। ਪੈਸੇ ਲਵਾਏ ਦੋਹਤੀਆਂ ਦੇ ਗਾਂ, ਮੰਮੀ ਦੀਆਂ ਭਤੀਜੀਆਂ ਦੇ ਵਿਆਹਾਂ ਤੱਕਰ ਦੋਹਤੀਆਂ ਤੱਕਰ ਗਈਆਂ, ਮੰਮੀ ਦੇ ਦੋਹਤਿਆਂ ਤੱਕਰ ਗਈਆਂ, ਸਾਰੀ ਫੈਮਿਲੀ ਤੱਕਰ ਵਿਆਹਾਂ ਤੱਕਰ ਗਈਆਂ। ਹਾਂਜੀ।
ਤੁਹਾਨੂੰ ਕਦੇ ਅਹਿਸਾਸ ਨਹੀਂ ਹੋਇਆ ਵੀ ਮੇਰੇ ਤੋਂ ਪੈਸੇ ਲਵਾ ਰਹੇ ਆ, ਵੀ ਮੇਰਾ ਹੀ ਸਾਰਾ ਕੁਝ ਹੋ ਰਿਹਾ, ਪਰ ਮੈਨੂੰ ਤੁਸੀਂ ਇਹ ਕਿਹਾ ਕਦੇ ਵੀ ਮੈਨੇ ਮੇਰੇ ਨਾਲ ਵਿਆਹ ਕਰਾ?
ਮੈਂ ਬਹੁਤ ਵਾਰ ਕਿਹਾ, ਘਰਦਿਆਂ ਨੇ ਕਿਹਾ ਘਰ ਪਾ ਲਾ, ਆਪਾਂ ਪਾਰਟੀ ਕਰਾਂਗੇ। ਮੈਂ ਲੀੜਾ ਲੱਤਾ ਮੋਗੇ ਚੋਂ ਹੀ ਲਗਾਈ ਸੀਗੀ ਜਦੋਂ ਅਸੀਂ ਛੱਤ ਪਾਈ ਨਾ ਘਰ ਦੀ, ਨੰਦਾਂ ਨੂੰ ਲੀੜਾ ਲੱਤਾ ਪੈਸਾ ਤੇ ਲਸਾ ਚੈਨ ਪਾ ਕੇ ਲਗੇ ਅੱਧੇ ਤੋਲੇ ਦੀ ਘਰੋਂ ਇੱਥੋਂ ਮੈਥੋਂ। ਕਹਿੰਦਾ ਮੈਂ ਦਊ ਕੋਈ ਨਹੀਂ, ਮੈਂ ਮੋੜਨਾ। ਉਹਦਾ ਦੋਸਤ ਵੀ ਸ਼ਾਇਦ ਬਾਹਰ ਗਏ ਵੀ ਹਜੇ ਤਾਂ ਉਹਨੂੰ ਗਏ ਨੂੰ ਹੋ ਗਏ ਤਿੰਨ ਸਾਲ, ਆਉਣਗੇ ਹੁਣ। ਤੇ ਉਹਦੇ ਸਾਹਮਣੇ ਚੈਨ ਘਰੋਂ ਪਾ ਕੇ ਲੱਗਿਆ, ਸਮਾਨ ਲੱਗਿਆ, ਲਾ ਚਮਚਾ ਚੱਪਲਾਂ ਤਿੱਕਰ ਟੋਕਰੀਆਂ ਤਿੱਕਰ ਸਾਰਾ ਇੱਥੋਂ ਹੀ ਗਿਆ ਮੋਗੇ ਤੋਂ। ਲਾ ਜਿੰਨੀਆਂ ਡਰਿਲ ਡਰੁੱਲ ਘਰੇ ਲੱਗੇ ਸਾਰੇ ਮੋਗੇ ਤੋਂ ਗਏ। ਹਾਂਜੀ।
ਤੇ ਤੁਹਾਨੂੰ ਕਦੇ ਅਹਿਸਾਸ ਨਹੀਂ ਹੋਇਆ ਵੀ ਮੇਰੇ ਨਾਲ ਜਦੋਂ ਵਿਆਹ ਤੇ ਵਿਆਹ ਨਹੀਂ ਕਰਾਉਂਦਾ ਤੇ ਮੇਰੇ ਤੋਂ ਪੈਸੇ ਲਵਾਈ ਜਾਂਦੇ, ਇੱਕ ਦਿਨ ਮੇਰੇ ਕੋਲੋਂ ਜਦੋਂ ਖਤਮ ਹੋ ਜਾਊਗਾ ਫਿਰ ਕੀ ਹੋਊਗਾ?
ਆਹੀ ਰੀਜਨ ਸੀ ਵੀਰੇ ਸਾਡਾ ਵੀ ਸਾਡੇ ਨਾਲ ਤੂੰ ਮੈਰਿਜ ਕਰ, ਤੈਨੂੰ ਮੈਂ ਕਰਵਾਉਂਗੀ, ਮੈਂ ਸੈੱਟ ਹੋ ਜਾ। ਵੀ ਇਹਦੇ ਚ ਸੈੱਟ ਹੋਣ ਵਾਲੀ ਕਿਹੜੀ ਗੱਲ? ਜਿੱਦੇ ਮੈਂ ਪਹਿਲੇ ਦਿਨ ਘਰੇ ਗਈ ਸੀ, ਮੈਂ ਪਹਿਲਾਂ ਇਹਨਾਂ ਨੂੰ ਇਹ ਕਹਿਤਾ ਸੀ ਫੈਮਿਲੀ ਦੇ ਵਿੱਚ ਹੀ ਵੀ ਜੇ ਤਾਂ ਤੂੰ ਮੇਰੇ ਨਾਲ ਮੈਰਿਜ ਕਰਵਾਏਂਗਾ ਤਾਂ ਮੈਂ ਗਾਂਹ ਤੇ ਕਰਨੀ ਪਊ, ਜੇ ਨਾ ਤੇ ਕਰਵਾਏਂਗਾ ਫੇਰ ਨਹੀਂ। ਮੈਨੂੰ ਕਹਿੰਦਾ ਨਹੀਂ ਤੂੰ ਘਰ ਪਾਉਣੀ ਆਪਾਂ ਪਿੰਡ, ਤੇ ਆਪਾਂ ਬੇਟੇ ਨੂੰ ਇੱਥੇ ਪੜ੍ਹਦਾ ਪੜ੍ਹਦਾ ਨਾ ਆਪਾਂ ਬੇਟੇ ਨੂੰ ਲੈ ਕੇ ਪਿੰਡ ਚਲੇ ਜਾਵਾਂਗੇ।
ਹੂੰ। ਤੁਹਾਡੇ ਬੇਟੇ ਨਾਲ ਕਿਵੇਂ ਸੰਬੰਧ ਸੀ?
ਸੰਬੰਧ ਬੇਟੇ ਨਾਲ ਵਧੀਆ ਨਹੀਂ ਸਮਝਦਾ ਸੀ ਬੇਟੇ ਨੂੰ।
ਅੱਛਾ।
ਜੇ ਕੋਈ ਗੱਲਬਾਤ ਹੋਣੀ, ਪਿਛਲੇ ਸਾਲ ਦੀ ਭੈਣ ਆਈ ਉਦੋਂ ਵੀ ਇਹਦੇ ਜਦੋਂ ਉਹਦਾ ਨਵੇਂ ਸਾਲ ਦੀ ਇੱਕ ਤਰੀਕ ਦਾ ਬਰਥਡੇ ਆਉਂਦਾ ਉਦੋਂ ਵੀ ਉਹਨੇ ਬਸ ਕੋਈ ਨਾ ਕੋਈ ਬਹਾਨਾ ਬਣਾ ਕੇ ਗਲਤੀ ਆਪ ਕਰਨੀ। ਬੇਟਾ ਹੁਣ ਪੜ੍ਹੇ ਲਿਖਿਆ ਵਾ, ਬੱਚੇ ਤੁਹਾਨੂੰ ਪਤਾ ਬਾਹਰ ਫਿਰਦੇ, ਤੇ ਬੱਚੇ ਨੇ ਕੋਈ ਗੱਲ ਦੱਸ ਦੇਣੀ, ਇਹਨੇ ਐਂ ਕਾਹਤੋਂ ਦੱਸਿਆ ਨੇ, ਐਂ ਕਾਹਤੋਂ, ਇਹਨੇ ਹਰ ਇੱਕ ਗੱਲ ਆ ਕੇ ਦੱਸ ਦਿੰਦਾ ਸੀ, ਮੰਮੀ ਇਹ ਬਾਹਰ ਐਂ ਕਰਦਾ, ਇਹਦੇ ਮੋਬਾਈਲ 'ਚ ਜਨਾਨੀਆਂ ਦੇ ਫੋਨ ਆ, ਇਹਦੀ ਭੈਣ ਨੂੰ ਮੈਂ ਸੈਂਡ ਕਰਨੇ, ਬੇਟੇ ਨੇ ਮੇਰੇ ਨੂੰ ਕੁੱਟਿਆ ਤੇ ਉਹਦੀ ਭੈਣ ਇੱਥੋਂ ਹੋ ਕੇ ਗਈ, ਮੈਂ ਸੈਂਡ ਕਰਤਾ, ਇਹਨੂੰ ਬੈਲਟਾਂ ਨਾਲ ਕੁੱਟਿਆ। ਮੇਰੀ ਫਰੈਂਡ ਆਈ ਹੋਈ ਸੀ ਬਾਘੇ ਪੁਰਾਣੇ ਤੋਂ, ਉਹਦੇ ਸਾਹਮਣੇ ਮੇਰੇ ਕਾਸ਼ਟਾ ਦੀ ਕਿਰਪਾ ਰੱਖੇ ਵੀ ਤੂੰ ਆ ਜਾ, ਤਾਂ ਉਹ ਨੀ ਵੀ ਤੂੰ ਖਾ ਪੀ ਕੇ ਐਂ ਕਰ। ਫਿਰ ਉਹਨੂੰ ਜਨਾ ਮੁੰਡਾ ਇੱਥੋਂ ਮੰਗ ਲਈ ਆ, ਉਹ ਬੰਦੇ ਨੇ ਉਹਨੇ ਲੱਗਾ ਹੋਇਆ ਸੀਗਾ ਮਤਲਬ ਕਿ ਦਸ ਹਜ਼ਾਰ ਚ ਇੱਥੇ ਬਿੱਟੂ ਕਵਾੜ ਗਿਆ ਦੁਕਾਨ ਤੇ। ਉਹ ਬੰਦੇ ਨੇ ਉਹ ਦੁਕਾਨ ਤੇ ਲੱਗਾ ਹੋਣੇ ਕਰਕੇ ਦੋ ਨੰਬਰ ਦਾ ਕੰਮ ਕਰਨ ਲੱਗ ਗਿਆ ਉਹ ਬੰਦਾ। ਉਹ ਬੰਦੇ ਨੇ ਗੱਡੀ ਵੀ ਲੈ ਲਈ ਸਾਡੇ ਨਾਲ, ਠੀਕ ਆ, ਇਹਨਾਂ ਸਾਂਝ ਜੀ ਸੌਦਾ ਪੱਤਾ ਸਾਰਾ ਕੁਛ ਇਹਦੇ ਇਹਦੇ ਅਕਾਊਂਟ ਚੈੱਕ ਕੀਤੇ ਜਾਣ, ਪੈਸੇ ਧੱਲੇ ਜਿੰਨੇ ਵੀ ਘਰੋਂ ਹੁੰਦੇ ਸੀ ਸਾਰੇ ਉਹਦੇ ਅਕਾਊਂਟ 'ਚ ਜਮ੍ਹਾਂ ਰੱਖਦਾ ਸੀ। ਉਹ ਬੰਦੇ ਨੇ ਸਾਨੂੰ ਇੱਥੇ ਤੱਕ ਲਿਆਤਾ ਤੇ ਸਾਨੂੰ ਦੋਨਾਂ ਨੂੰ ਵੱਖ-ਵੱਖ ਕਰ ਆਪਦੇ ਘਰੇ ਬੱਚਿਆਂ ਦਾ ਬਣਾਉਣ ਮਾਰਾ ਇਹਨੂੰ ਸਾਈਡ ਤੇ ਲੈ ਗਿਆ। ਹੁਣ ਵੀ ਜਦੋਂ ਵੀ ਕੋਈ ਜਨਾਨੀ ਵਾਲੀ ਗੱਲ ਹੋਈ ਸੀ ਆਪਣੇ ਘਰੇ, ਉਦੋਂ ਵੀ ਉਹ ਬੰਦਾ ਸਮਾਨ ਵੀ ਚੁੱਕ ਕੇ ਦਸਾਂਝ ਪਿੰਡ ਵਿੱਚ ਉਹਦਾ ਘਰ ਵਾਲਾ ਵੀ ਬੈਠਾ, ਉਹ ਬੰਦਾ ਮੋਗੇ ਦੇ ਵਿੱਚ ਵੀ ਬੈਠਾ ਜਿਹੜਾ ਜਨਾਨੀ ਦੇ ਨਾਲ ਸੀ। ਮੈਂ ਪਿੰਡ ਵੀ ਰੋਕ ਕੇ ਆਈ ਮੇਰੇ, ਕਿਉਂਕਿ ਦੋਨਾਂ ਪੈਰਾਂ ਤੇ ਵੀ ਸੱਟ ਲੱਗੀ, ਮੈਂ ਜਾ ਨਹੀਂ ਸਕਦੀ ਸੀਗੀ ਕਿਉਂਕਿ ਮੈਨੂੰ ਬਹੁਤ ਦਿੱਕਤ ਆਉਂਦੀ ਸੀਗੀ ਵੀ ਤੁਰਨਾ ਕਰਨਾ ਬਹੁਤ ਮੁਸ਼ਕਲ ਹੁੰਦਾ ਸੀ। ਫਿਰ ਮੇਰੀ ਫਰੈਂਡ ਬਾਘੇ ਪੁਰਾਣੇ ਤੋਂ ਆਈ, ਅਸੀਂ ਦੋਨਾਂ ਨੇ ਜਾ ਕੇ ਬਹੁਤ ਬੋਲੇ, ਪੰਚਾਇਤ ਨੇ ਬੁਲਾਇਆ ਵੀ ਤੂੰ ਉਰੇ ਆ, ਵੀ ਗੱਲ ਦੱਸੋ ਕੀ ਗੱਲ ਆ ਵਿੱਚੋਂ। ਉਹਦੇ ਹਸਬੈਂਡ ਨੇ ਦੇਖਿਆ, ਉੱਥੇ ਪਿੰਡ ਰੌਲਾ ਪਿਆ, ਫਿਰ ਅਸੀਂ ਇਹਨੂੰ ਫੋਨ ਕੀਤਾ। ਫਿਰ ਮੈਂ ਮਾੜਾ ਮੋਟਾ ਸੈੱਟ ਹੋ ਕੇ ਨਾ ਪਿੰਡ ਜਾ ਕੇ ਇਹਦੀ ਮੰਮੀ ਨੂੰ ਵੀ ਉਹਦੇ ਫੋਨ ਲਾਤਾ, ਮੈਂ ਕਿਹਾ ਵੀ ਆਹ ਗੱਲ ਹੋ ਰਹੀ ਹੈ ਬਾਹਰ, ਮੈਂ ਕਿਹਾ ਤੁਸੀਂ ਇਹਨੂੰ ਕਹੋ। ਉਹਨਾਂ ਨੇ ਕੁਛ ਨਹੀਂ ਕਿਹਾ। ਮੈਂ ਜਦੋਂ ਪਿੰਡ ਗਈ, ਮੈਂ ਤੇ ਬੇਟਾ ਦੋ ਦਿਨ ਰਹਿ ਕੇ, ਉਹਨਾਂ ਨੇ ਮੈਨੂੰ ਇਹ ਵਿਖਾਤਾ ਵੀ ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਇਸ ਤਰ੍ਹਾਂ ਕਰ ਡੈਡੀ ਬੋਲਦੇ ਉਹਨਾਂ ਦੇ ਘਰਦਿਆਂ ਦੇ ਵੀ ਕਹਿੰਦੇ ਹੈ ਤਾਂ ਇੱਟਾਂ ਰੋੜੇ ਚੱਲਣਗੇ, ਮੀਂਹ ਹਨੇਰੀ ਹੋਊਗਾ ਆਂਦੀਆਂ, ਮੇਰੇ ਬੇਟੇ ਨੂੰ ਬੋਲਦੇ ਆ। ਮੈਂ ਕਿਹਾ ਚਲੋ ਜੀ ਕੋਈ ਗੱਲ ਨਹੀਂ, ਮੈਂ ਨਹੀਂ ਉਹਨਾਂ ਨੂੰ ਬੋਲੀ ਬੇਫਾਲਤੂ, ਮੈਂ ਚੁੱਪ ਕਰਕੇ ਆ ਗਈ। ਬੇਟੇ ਨੂੰ ਮੈਂ ਕਿਹਾ ਕੋਈ ਗੱਲ ਨਹੀਂ ਜਿਹਨਾਂ ਨੂੰ ਕੁਛ ਕੀਤਾ। ਫੇਰ ਅਸੀਂ ਕਹਿੰਦਾ ਜਾਇਆ, ਮੈਂ ਕਿਹਾ ਹਾਂ ਜਾਇਆ ਪਿੰਡ, ਕਿਉਂਕਿ ਉਹਦੀ ਮੰਮੀ ਨੇ ਕੀ ਕੀਤਾ, ਉੱਦਣ ਅਸੀਂ ਆ ਗਏ ਪਿੰਡੋਂ, ਦੂਜੇ ਦਿਨ ਮੰਮੀ ਦੀ ਭਤੀਜੇ ਦੀ ਬੇਟੀ ਦੀ ਡੈਥ ਹੋ ਗਈ, ਇਹਨੂੰ ਗੱਡੀ ਤੇ ਬੁਲਾਇਆ, ਉਹ ਵੀ ਮੈਡਮ ਨਾਲ ਗਈ, ਜਾ ਕੇ ਕੁੜੀ ਨਾਲ ਗਈ ਬਸੀਰਾ ਕੁਲਵੀਰ ਦੇ ਘਰ ਵਾਲੀ, ਜਾ ਕੇ ਉੱਥੇ ਉਹਦੇ ਨਾਲ ਗੁੜੀ ਆ ਗਈ ਛੋਟੀ, ਇਹਨਾਂ ਨੇ ਜਾ ਕੇ ਉੱਥੇ ਸੈੱਟ ਬੈਟ ਕਰ ਲਿਆ ਵੀ ਪੈਸੇ ਵਾਲੀ ਦੂਜੀ, ਮੇਰੇ ਤੋਂ ਤਾਂ ਪੈਸੇ ਦੇਖਣ ਮਤਲਬ ਰੱਖਿਆ ਸੀ ਇਹਨਾਂ ਨੇ, ਦੇਣ ਦਿਹਾਰ ਲਾਉਂਦੇ ਸੀ ਪੈਸੇ। ਉਹਨਾਂ ਨੇ ਜਦੋਂ ਜਾ ਕੇ ਸੈਟਮੈਂਟ ਕਰ ਲਈ, ਪੰਦਰਾਂ ਪੰਦਰਾਂ ਵੀਹ ਹਜ਼ਾਰ ਲਿਆਈ, ਸਾਡੇ ਨਾ ਤਿਆਰੀ ਨਹੀਂ ਕੀਤੀ ਉਸ ਘਰ ਦੀ, ਲੈਟਰਿਨ ਬਾਥਰੂਮ ਬਣਾਉਣ ਵਾਲੇ ਸੀ, ਉਹ ਮਿੰਟੋ ਮਿੰਟ ਹੀ ਬਣਾ ਤੇ। ਜਿਹੜੀ ਮੈਂ ਗਈ ਮੇਰੇ ਬੇਟੇ ਨੂੰ ਉਹਨੇ, ਮੈਂ ਕਹਿੰਦਾ ਬੂਟ ਲੈਣੇ ਆ, ਉਹਨੇ ਇੱਕ ਰੁਪਈਆ ਨਹੀਂ ਦਿੱਤਾ, ਹੈ ਨਹੀਂ ਸਾਡੇ ਕੋਲ। ਮੇਰੀ ਨਾ ਦਾਦੀ ਆ, ਦਾਦੀ ਸੱਸ, ਉਹਨੇ ਮੈਨੂੰ ਪੈਸੇ ਦਿੱਤੇ, ਕਹਿੰਦੀ ਲੈ ਮੈਂ ਦੇ ਦਿੰਦੀ ਆ ਵੀ ਕੋਈ ਨੀ, ਸਾਨੂੰ ਆਉਣ ਨੂੰ ਕਿਰਾਇਆ ਵੀ ਤੱਕ ਨਹੀਂ ਸੀਗਾ, ਕਿਉਂਕਿ ਜੇ ਸਾਡੇ ਸੀਗੇ ਬੇਟੇ ਤੋਂ ਡਿੱਗ ਪਏ ਦੋ ਹਜ਼ਾਰ ਰੁਪਈਆ ਸੀ, ਹੁਣ ਤਾਂ ਫੇਰ ਹੀ ਮੋੜਦੇ। ਉਹ ਨਹੀਂ ਮੰਮੀ ਨੇ ਇੱਕ ਰੁਪਈਆ ਦਿੱਤਾ। ਜਦੋਂ ਮੈਂ ਇੱਥੋਂ ਮੰਗਵਾਉਂਦੀ ਸੀ, ਜਦੋਂ ਉਹਨੇ ਘਰ ਪਵਾਇਆ, ਸਾਡੇ ਚਾਚੇ ਸਹੁਰੇ ਦੇ ਦੇਣੇ ਸੀਗੇ, ਉਹ ਵੀ ਤਾਂ ਮੈਂ ਹੀ ਦਿੱਤੇ ਸੀ ਆਪਦੇ ਅਕਾਊਂਟ 'ਚੋਂ। ਮੇਰੀਆਂ ਕਾਪੀਆਂ ਚੈੱਕ ਕੀਤੀਆਂ ਜਾਣ, ਕਿੱਥੋਂ ਪੈਸਾ ਆਇਆ, ਕਿੱਥੋਂ ਗਿਆ, ਸਾਰਾ ਕੁਝ। ਮੈਂ ਬੈਠੀ ਆ, ਮੇਰੇ ਕੋਲ ਸਬੂਤ ਵੀ ਆ, ਜੋ ਕੁਛ ਵੀ ਤੁਸੀਂ ਮੰਗੋਗੇ ਮੇਰੇ ਕੋਲ ਹੈਗੇ ਵੀਰੇ।
ਤੁਹਾਡੇ ਟੋਟਲ ਕਿੰਨੇ ਪੈਸੇ ਸੀਗੇ ਤੁਹਾਡੇ ਕੋਲ?
ਸੀਗਾ ਪੰਜ ਛੇ ਲੱਖ।
ਛੇ ਲੱਖ ਰੁਪਏ ਸੀ ਤੇ ਉਹ ਸਾਰੇ ਦੇ ਸਾਰਾ ਲੱਗ ਗਿਆ ਹੁਣ?
ਹਾਂ, ਗੋਲਡ ਸੀਗਾ ਦਸ ਤੋਲੇ।
ਅੱਛਾ।
ਤੋਲੇ ਦੀ ਛਾਪ ਸੀਗੀ, ਬਾਹਰਲਾ ਸੈੱਟ ਸੀਗਾ, ਗੋਲਡ ਸੀ। ਇਹਨੇ ਧਰ ਕੇ ਧਰਾ ਕੇ, ਮੈਨੂੰ ਨਹੀਂ ਪਤਾ ਉਹਦੇ ਬੇਟੇ ਮਾਰੇ ਨੇ ਕੀਤਾ, ਮੈਨੂੰ ਨਹੀਂ ਪਤਾ ਕਿਹਨੂੰ ਦਿੱਤਾ, ਪਰ ਇਹਦਾ ਬੇਟਾ ਜਨਾਨੀ ਦਾ ਜਦੇ ਦੂਜੇ ਦਿਨ ਤੋਰਤਾ ਨੇ।
ਨਹੀਂ, ਉਹ ਵਿਆਹਿਆ ਹੋਇਆ ਸੀ ਆਪਦੇ?
ਨਹੀਂ ਨਹੀਂ, ਵਿਆਹ ਹੀ ਨਹੀਂ ਸੀਗੀ। ਇਹਦੀ ਇੱਕ ਭੈਣ ਸੀਗੀ, ਇੱਕ ਦੋ ਭਰਾ ਸੀ, ਇੱਕ ਭੈਣ ਆ। ਤੇ ਜਿਹੜੇ ਵੱਡੀ ਭਰਜਾਈ ਉਹਦੇ ਨਾਲ ਵੀ ਬਹੁਤ ਅਤਿਆਚਾਰ ਇਹਨਾਂ ਨੇ ਕੀਤਾ, ਕਿਉਂਕਿ ਉਹ ਕੁੜੀ ਦੀ ਚੱਲਦੀ, ਉਹਦੀ ਭੈਣ ਦੀ, ਬਸੀਰਾਂ ਦੀ। ਉਹ ਚਾਹਵੇ ਤਾਂ ਉਹ ਦੀ ਜਨਾਨੀ ਰਹਿ ਸਕਦੀ ਹੈ ਵੀ ਆਪਦੇ ਭਰਾਵਾਂ ਦੇ ਘਰ ਵਸਣ ਦੇਣ, ਜੇ ਉਹ ਚਾਹਵੇ ਨਾ ਤਾਂ ਭਰਾਵਾਂ ਦੇ ਘਰ ਨਹੀਂ ਵਸਣ ਦਿੰਦੀ ਉਹ। ਹਾਂ, ਐਡਾ ਉਹਨੂੰ ਜਿੰਨਾ ਚਿਰ ਤਾਂ ਮੇਰੇ ਕੋਲ ਸੀ ਖਾਈ ਗਈ, ਮੈਂ ਖਵਾਈ ਗਈ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਹੁਣ ਇਹਦੀ ਕਹਾਣੀ ਖਤਮ, ਮੇਰੇ ਕੋਲ ਹੈ ਨਹੀਂ ਕੁਛ, ਜਦ ਇਹ ਦੂਜੀ ਜਨਾਨੀ ਐਂਟਰੀ ਮਾਰੀ ਘਰ ਦੀ ਵੀ ਵੀਰੇ ਕਹਿ ਸਕਦੇ ਸੀ ਵੀ ਹੁਣ ਦੇਖੋ ਵੀ ਆਪਣੇ ਘਰੇ ਕੋਈ ਆਉਂਦਾ ਭੈਣ ਭਰਾ ਵਾਲਾ ਕਹਿੰਦਾ ਅੱਜ ਹੋਰ ਆ ਰਿਹਾ, ਕੱਲ੍ਹ ਹੋਰ ਆ ਰਿਹਾ ਸੀ। ਮਾਂ ਬਾਪ ਦਾ ਫਰਜ਼ ਵੀ ਵੀਰੇ ਇਹ ਗੱਲ ਕਹਿਣ ਦਾ, ਭੈਣ ਭਰਾ ਦਾ ਵੀ ਨਾ ਭਾਈ ਪਹਿਲਾਂ ਨਾ ਤੂੰ ਘਰੇ ਲਿਆਉਂਦਾ, ਬਾਹਰ ਸੀ ਜੋ ਮਰਜ਼ੀ ਸੀਗਾ। ਹੁਣ ਸਾਰਿਆਂ ਦੇ ਵਿੱਚ ਜ਼ਿੰਦਗੀ ਦੇ ਵਾੜ ਕੇ, ਭੈਣ ਭਰਾ ਵਿੱਚ ਵਾੜ ਕੇ, ਮੇਰੇ ਤਾਂ ਟੁੱਟੇ ਹੋਏ ਸੀਗੇ ਭੈਣ ਭਰਾ।
ਤੁਸੀਂ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਆਪਦੇ?
ਹਾਂਜੀ ਕੀਤਾ ਸੀ, ਮੈਂ ਆਪ ਦੇ ਦੋ ਦਿਨ ਰਹਿ ਕੇ ਆਈ ਵੀਰੇ ਸਰਦੀਆਂ ਦੇ ਵਿੱਚ, ਜਦੋਂ ਮੈਂ ਕਿਉਂਕਿ ਸੈਟਿੰਗ ਤੁਹਾਨੂੰ ਦੱਸਿਆ ਵੀ ਠੰਡ ਬਾਹਲੀ ਸੀ, ਮੇਰੇ ਤੋਂ ਤੁਰਿਆ ਨਹੀਂ ਸੀ ਜਾਂਦਾ। ਮੈਂ ਦੋ ਦਿਨ ਗਈ ਆ, ਮੈਂ ਤੇ ਮੇਰਾ ਬੇਟਾ ਅਸੀਂ ਰਹਿ ਕੇ ਆਏ ਦੋ ਰਾਤਾਂ, ਪਰ ਉਹਨਾਂ ਨੇ ਇਹ ਸ਼ੋਅ ਕਰਤਾ ਵੀ ਸਾਨੂੰ ਤਾਂ ਪਤਾ ਨਹੀਂ। ਦੂਜੇ ਦਿਨ ਗਈ ਹਰੀੜੇ, ਹਰੀੜੋ ਜਾ ਕੇ ਉਹਨੇ ਇੱਥੇ ਕੀ ਬਾਬੇ ਦਾ ਨਾਮ ਭੁੱਲ ਗਈ ਜਿੱਥੇ ਜਾਂਦੇ ਹੁੰਦੇ ਆ, ਮੇਰੇ ਮੂੰਹ ਤੋਂ ਨਹੀਂ ਫਿਰਦਾ ਏ, ਉੱਥੇ ਉਹ ਮੰਨਦੇ ਉਹਨੂੰ ਜਿਨ ਮਤਲਬ ਕਿ ਮਰੇਲਕੋਟਲੇ। ਮੰਮੀ ਦੀ ਜਿਹੜੀ ਭਰਜਾਈ ਸੀ ਉਹਦਾ ਭਤੀਜੀ ਦੀ ਗੁੜੀਆ ਸੀ। ਇਹਨਾਂ ਦੋਨਾਂ ਨੇ ਜਾ ਕੇ ਨਾਲ ਉਹ ਜਨਾਨੀ ਵੀ ਸੀ, ਉਹ ਤਾਂ ਬੇਟਾ ਵੀ ਸੀ, ਇਹਨਾਂ ਨੇ ਸੁੱਖਾ ਸੁਣਿਆ ਸੀ। ਮੇਰੇ ਬੇਟੇ ਦੀ ਇਹ ਆਦਤ ਸੀ, ਇਹਨੇ ਮੋਬਾਇਲ 'ਚ ਦੇਖ ਲਿਆ ਸੀ, ਮੈਂ ਨਹੀਂ ਸੀ ਇੰਨਾ ਧਿਆਨ ਕਰਦੀ। ਇਹਨੇ ਲਾਉਣੇ ਉਹਨੇ ਫੋਟੋਆਂ ਵੀ ਵੇਖ ਲਈਆਂ ਸਾਰਾ ਕੁਛ, ਉਹ ਜਨਾਨੀ ਵੀ ਦੇਖ ਲਿਆ, ਉਹਦਾ ਮੁੰਡਾ ਵੀ ਗੱਡੀ ਲਗਾ ਉਹਨਾਂ ਨੂੰ ਮਿਲਾਇਆ ਅਕਸਰ ਕੁਛ ਕਹਿ ਕੇ ਮਿਲਾਇਆ ਹੋਣਾ ਵੀ ਕੀ ਲੱਗਦੇ ਕੀ ਨਹੀਂ। ਫਿਰ ਉਹਦੀ ਮੰਮੀ ਆ, ਉਹਨੂੰ ਸਾਰੀ ਗੱਲ ਦਾ ਪਤਾ, ਉਹਦੀ ਭੈਣ ਨੂੰ ਵੀ ਪਤਾ, ਉਹਦੀ ਮਾਂ ਨੂੰ ਵੀ ਪਤਾ। ਉਹਨਾਂ ਨੇ ਆਪਦੇ ਵੱਡੇ ਭਾਈ ਦਾ ਤੇ ਭਰਜਾਈ ਦਾ ਇਹ ਹਾਲ ਕੀਤਾ ਸੀ ਵੀਰੇ, ਉਹ ਧੱਕੇ ਨਹੀਂ ਰਹਿੰਦੀ ਹੈ ਕਿ ਗਰੀਬ ਕਰਕੇ ਰਹੀ ਜਾਂਦੀ, ਉਹਨੂੰ ਵੀ ਨਹੀਂ ਸੀ ਰਹਿਣ ਦਿੰਦੀ ਉਹਦੀ ਭੈਣ, ਭੈਣ ਦੀ ਚੱਲਦੀ ਹੈ।
ਕਿੰਨੇ ਚਿਰ ਰਿਸ਼ਤਾ ਰਿਹਾ ਤੁਹਾਡਾ ਉਹਨਾਂ ਨਾਲ?
ਸਾਡੀ ਹੋ ਗਈ ਮੈਨੂੰ ਲੱਗਦਾ ਨੌ ਸਾਲ, ਨੌ ਦਸ
ਨੌ ਸਾਲ ਦਾ ਰਿਸ਼ਤਾ ਵਿਗੜਿਆ ਕਿਵੇਂ ਫਿਰ?
ਵਿਗੜਿਆ ਵੀਰੇ ਨੂੰ ਹਰਕਤਾਂ ਵੇਂਦੇ ਸੀ ਵੀਰੇ, ਬਾਹਰ ਜਾਂਦਾ ਆਉਂਦਾ ਸੀ, ਜਨਾਨੀਆਂ ਦੇ ਕੋਲ ਨੰਬਰ ਇਹਦੇ ਨਾਲ ਡਿਟੇਲ ਚੈੱਕ ਕੀਤੀ ਜਾਵੇ, ਐਨੇ ਫੋਨ ਉਹਦੇ ਮੁੰਡਾ ਜਿਹੜਾ ਮੋਗੇ ਤੋਂ ਨਾ ਮੰਗਲ ਸਿੰਘ, ਉਹਦੇ ਕਰਕੇ ਵੀ ਪਹਿਲਾਂ ਨਹੀਂ ਸੀ ਵਿਗੜਿਆ ਵੀਰੇ, ਇਹ ਪਹਿਲਾਂ ਨਹੀਂ ਸੀਗਾ, ਪਹਿਲਾਂ ਇੱਕ ਅੱਧੀਆਂ ਗਲਤੀਆਂ ਉਹਨਾਂ ਮੈਂ, ਪਰ ਮੈਨੂੰ ਉਹਨੂੰ ਇਹ ਪੁੱਛਣਾ ਚਾਹੁੰਦੀ ਵੀ ਜਿੰਨਾ ਟਾਈਮ ਮੈਂ ਤੇਰੇ ਨਾਲ ਰਹੀ, ਮੈਂ ਵਫਾਦਾਰ ਰਹੀ, ਮੈਂ ਕੈਮਰਾ 'ਚ ਰਹੀ ਹਾਂ, ਠੀਕ ਹੈ ਵੀਰੇ, ਪਰ ਉਹ ਜਿੰਨਾ ਚਿਰ ਮੇਰੇ ਨਾਲ ਰਿਹਾ ਉਹਨੂੰ ਇਹ ਪੁੱਛਣ ਵਾਲਾ ਭਾ ਕੇ ਵੀ ਮੇਰੇ ਨਾਲ ਵਫਾਦਾਰ ਰਹੇ ਆ, ਠੀਕ ਹੈ ਨਾ? ਕਿਉਂਕਿ ਜਨਾਨੀ ਨੂੰ ਕੁਛ ਨਹੀਂ ਚਾਹੀਦਾ ਹੁੰਦਾ, ਇਹ ਨਹੀਂ ਹੁੰਦਾ ਮਹਿਲ ਹੋਣ ਕੋਠਾਂ, ਬੰਦਾ ਵਫਾਦਾਰ ਹੋਣਾ ਚਾਹੀਦਾ। ਬਾਹਰ ਜੋ ਵੀ ਮਰਜ਼ੀ ਉਹਦੀ ਲਾਈਫ ਘਰੇ ਤਾਂ ਸਹੀ ਚੱਲੇ ਨਾ। ਉਹ ਬਾਹਰੋਂ ਕਰ ਕਰਾ ਕੇ ਆ ਕੇ ਕੁੱਟ ਮਾਰ ਸਾਡੀ ਮਾਂ ਪੁੱਤਾਂ ਨਹੀਂ ਕਰਦਾ ਸੀ।
ਕੰਮ ਕੀ ਕਰਦਾ ਸੀ?
ਪਹਿਲਾਂ ਤਾਂ ਉਹ ਵੀਰੇ ਕੀ ਦੱਸਾਂ ਮੈਂ ਤੁਹਾਨੂੰ, ਪਹਿਲਾਂ ਤਾਂ ਕੁਛ ਨਹੀਂ ਸੀ ਕਰਦਾ। ਉਹ ਹੋ ਗਿਆ ਤੀਹ ਪੈਂਤੀ ਸਾਲ ਦਾ ਸੀ, ਉਹਨੇ ਡੱਕਾ ਨਹੀਂ ਕੀਤਾ। ਘਰੇ ਇੱਕ ਮਾਂ ਨੇ ਮੱਝ ਲੈ ਕੇ ਦਿੱਤੀ ਹੋਈ ਸੀ, ਪੱਠੇ ਪਾ ਛੱਡਦਾ ਸੀ, ਢਾਈ 'ਚ ਬਹਿ ਸਕਦਾ ਸੀ। ਉਹਦੇ ਖਿੱਲਣ ਪਿੰਡ ਜਾ ਕੇ ਪੁੱਛਿਆ ਜਾਵੇ ਨਾ। ਤੇ ਅੱਜ ਵੀਰੇ ਤੁਸੀਂ ਆਪ ਹੀ ਸਿਆਣੇ ਹੋ, ਹੁਣ ਰੁਪਈਏ ਨਾਲ ਰੁਪਈਆ ਆਉਂਦਾ, ਕਿੱਥੇ ਉਹ ਬੰਦਾ ਜ਼ੀਰੋ ਸੀ ਤੇ ਹੀਰੋ ਕਿਵੇਂ ਬਣ ਜੂਗਾ? ਘਰ ਪਾਉਣਾ ਵੀਰੇ ਖੜ ਜਿਹਦੇ ਵੜਨੀ ਪੰਜ ਛੇ ਲੱਖ ਦਾ ਮਾਮੂਲੀ ਜਿਹੀ ਗੱਲ ਆ ਲਾਉਣੀ, ਉਹ ਵੀ ਤਿਆਰੀ ਤੋਂ ਬਿਨਾਂ। ਠੀਕ ਆ। ਫਿਰ ਇਹਦੀ ਮਾਂ ਨੂੰ ਤੋਲਾ ਪਾ ਕੇ ਆਂਦਾ ਹਨਾ, ਇਹਦੀ ਮਾਂ ਨੇ ਇੱਕ ਤੇ ਉਹਨੂੰ ਪੁੱਛਿਆ ਜਾਵੇ ਆਪਦੇ ਤਾਂ ਉਹਨਾਂ ਨੇ ਮਤਲਬ ਕਿ ਕਰ ਲਏ ਪੂਰੇ ਹੀ, ਤੋਲਾ ਉਹਦੀ ਮੰਮੀ ਨੇ ਪਵਾ ਲਿਆ ਸੋਨੇ ਦਾ, ਠੀਕ ਆ। ਅਸੀਂ ਨੂੰ ਤੀਹ ਹਜ਼ਾਰ ਰੁਪਏ ਲੱਗਿਆ। ਫਿਰ ਉਹਦੀ ਮਾਂ ਪਿਓ ਦੇ ਛਾਪ ਪਾਈ ਤੇ ਇਹ ਆਦੀ ਮੰਮੀ ਨੂੰ ਕਹਿੰਦਾ ਹੁੰਦਾ ਸੀ, ਮੰਮੀ ਤੂੰ ਕਾਹਤੋਂ ਨੀ ਵੀ ਇਹਨੂੰ ਦਿੰਦੀ ਬਲਜੀਤ ਨੂੰ ਗੋਲਡ, ਦੂਜੀ ਨੂੰ ਤਾਂ ਬੜਾ ਸੈੱਟ ਸੁੱਟ ਪਾਇਆ, ਬੜਾ ਕੁਛ ਪਾਇਆ, ਪਾਉਂਗੀ ਕਹਿੰਦੇ ਟਾਈਮ ਆਉਣ ਦੇ, ਕੋਈ ਟਾਈਮ ਨਹੀਂ।
ਤੁਸੀਂ ਉਹਨਾਂ ਨੂੰ ਕਿਉਂ ਪਾਇਆ, ਸਹੁਰਿਆਂ ਨੂੰ ਕਿਉਂ ਪਾਇਆ?
ਆਪਦੇ ਤਾਂ ਸ਼ੌਂਕ ਪੂਰੇ ਕਰ ਲਏ ਵੀ ਸਾਡੀ ਤਾਂ ਨੂੰਹ ਆ, ਸਾਰੇ ਪਿੰਡ ਚ ਕਹਾਵਤ ਸਾਰੇ ਰਿਸ਼ਤੇਦਾਰ, ਪਰ ਮੈਨੂੰ ਉਹਨਾਂ ਨੇ ਨਾ ਨੂੰਹ ਵਾਲਾ ਦਰਜਾ ਦਿੱਤਾ। ਲੋਕਾਂ ਮੂਹਰੇ ਸ਼ੋਅ ਕਰਤਾ ਵੀ ਜੇ ਅਸੀਂ ਪੈਸਾ ਖਾ ਰਹੇ, ਸਾਡੇ ਤੇ ਕੋਈ ਐਲੀਗੇਸ਼ਨ ਨਾ ਲਾਵੇ ਕੋਈ, ਸਾਨੂੰ ਇਹ ਨਾ ਕਿ ਕਹੇ ਵੀ ਉੱਦਾਂ ਹੀ ਲਈ ਫਿਰਦਾ ਮੁੰਡਾ ਕਿਤੇ। ਇਹ ਉਹਨਾਂ ਨੇ ਆਪਣੀ ਸੇਫਟੀ ਰੱਖੀ ਵੀਰੇ ਇਹ ਗੱਲ ਦੀ।
ਹੂੰ ਮਤਲਬ ਤੁਸੀਂ ਉਹਨਾਂ ਨੇ ਜਿਵੇਂ ਇੱਕ ਸਹੁਰਿਆਂ ਨੂੰ ਪਾਉਂਦੇ ਆ ਜਿਵੇਂ ਛਾਪਾਂ, ਤੁਸੀਂ
ਹਾਂਜੀ ਪਾਏ ਹੋਏ ਪਾਏ ਹੋਏ ਬੇਸ਼ੱਕ ਦੀ ਮੂਹਰੇ ਖਿੱਲਣ ਪਿੰਡ ਚੱਲ ਵੜੋ, ਨਹੀਂ ਪਾਏ ਤਾਂ ਉਹਦੀ ਮੰਮੀ ਨੂੰ ਪੁੱਛੋ ਤੋਲਾ ਪਾਇਆ ਨੀ ਤੈਨੂੰ, ਅੱਧੇ ਤੋਲੇ ਦੇ ਉਹਦੇ ਪਿਓ ਨੂੰ ਨੀ ਛਾਪ ਪਾਈ।
ਹੂੰ ਹੁਣ ਜਦੋਂ ਤੁਸੀਂ ਹੁਣ ਤੁਹਾਡੇ ਕੀ ਹਾਲਾਤ ਆ ਤੇ ਕਦੋਂ ਤੋਂ ਤੁਹਾਡੇ ਵੀ ਹਾਲਾਤ ਖਰਾਬ ਹੁੰਦੇ ਆ?
ਸਾਡੇ ਜਦੋਂ ਮੈਂ ਮੋਗੇ ਆਈ ਉਦੋਂ ਦੇ ਹਾਲਾਤ ਖਰਾਬ।
ਹੂੰ ਕੀ ਕੁਛ ਹੁੰਦਾ ਰਿਹਾ ਉਦੋਂ?
ਬਹੁਤ ਕੁਛ ਦੇਖਿਆ, ਬਹੁਤ ਲਾਈਫ ਦੇ ਵਿੱਚ ਵੀਰੇ ਇੱਥੇ ਆ ਕੇ ਝੱਲਿਆ ਸੀ, ਕਿਉਂਕਿ ਉਹ ਸਾਨੂੰ ਸਾਈਡ ਤੇ ਲਿਆਇਆ ਸੀ ਨਾ। ਨਾ ਤਾਂ ਮੈਂ ਦੱਸ ਸਕਦੀ ਸੀ, ਮੈਂ ਅੱਗੇ ਪੁਰਾਣਾ ਚੀਕ ਮਾਰਦੀ ਸੀ, ਮੇਰੇ ਸਾਰੇ ਹੀ ਆ ਜਾਂਦੇ ਸੀ। ਇੱਥੇ ਉਹਨੇ ਤਾਂ ਸਾਈਡ ਤੇ ਲਿਆਂਦਾ। ਡੇਢ ਦੋ ਵਜੇ ਦੇਖੋ ਵੀਰੇ ਕੌਣ ਜਾਗਦਾ ਕਿਸੇ ਲਈ, ਕੋਈ ਨਹੀਂ ਜਾਗਦਾ। ਫਿਰ ਉਹਨੇ ਜਦੋਂ ਮੈਨੂੰ ਹੁਣ ਕੁੱਟਿਆ ਸੀਗਾ, ਮੈਂ ਆਪਦੀ ਫਰੈਂਡ ਨੂੰ ਵੀ ਬੁਲਾ ਸਕਦੀ, ਕੋਈ ਚੱਕਰ ਨਹੀਂ, ਗੱਲ ਕਰਨੀ ਗੱਲ ਨੰਬਰ ਵੀ ਦੇ ਦੂੰ। ਫਿਰ ਇਹਨੇ ਮੈਨੂੰ ਕੁੱਟਿਆ, ਮੈਂ ਹਸਪੀਟਲ 'ਚ ਸੀਗੀ, ਇਹਨੇ ਆ ਕੁੱਟਿਆ ਤੇ ਮੈਂ ਉਹਦੇ ਕੋਲ ਚਲੀ, ਮੈਂ ਆਹ ਪੈਰ ਨਾ ਬਹੁਤ ਜ਼ਿਆਦਾ ਸੁੱਜ ਗਿਆ ਸੀਗਾ। ਇਹਨੇ ਵੀ ਹੁਣ ਤਾਂ ਮੇਰੇ ਕੋਲ ਹੋਣੀ ਨਹੀਂ, ਕੈਮਰੇ ਮੋਬਾਈਲ ਭੰਨ ਗਿਆ ਸੀ, ਜਨਾਨੀ ਨੇ ਸਿਖਾ ਕਰ ਲਿਆ ਕਿ ਦੋ ਦਿਨ ਘਰੇ ਜਾ, ਮੋਬਾਈਲ ਭੰਨ ਗਿਆ, ਉਹਦੇ ਵਿੱਚ ਸਾਰੇ ਪ੍ਰੂਫ ਹੀ ਸੀ ਮੇਰੇ ਕੋਲ। ਇਹਨੇ ਮੈਨੂੰ ਕੁੱਟਿਆ, ਮੇਰਾ ਪੈਰ ਸੁੱਜ ਗਿਆ। ਮੇਰੀਆਂ ਭਰਜਾਈਆਂ ਮੈਂ ਸਾਦਰੀਆਂ ਰੋਂਦੀ ਫਿਰਦੀ, ਕਹਿੰਦੀ ਕੀ ਹੋ ਗਿਆ? ਮੈਂ ਕਿਹਾ ਐਵੇਂ ਕਿ ਮੇਰੇ ਕੰਡਾਂ ਨਹੀਂ ਵੱਜਿਆ ਜਰਿਆ ਇਹਨਾਂ ਨੇ ਹਨਾ, ਜਦ ਹੀ ਆਵਾਂ ਤੜਕਣ ਜਨ ਕੀ ਗੱਲ ਹੋ ਗਈ। ਇਹਨਾਂ ਸਾਹਮਣੇ ਉਹ ਬੰਦੇ ਨੇ ਪੈਰੀ ਹੱਥ ਲਾਤੇ ਇਹਨਾਂ ਦੇ, ਕਿਉਂਕਿ ਸੰਡੇ ਸੀ ਵੀਰੇ ਉੱਦਣ, ਸ਼ਨੀ ਸ਼ਨੀਵਾਰ ਨੂੰ ਤਾਂ ਅਸੀਂ ਫੋਨ ਕਰੀ ਜਾਂਦਾ ਤੇ ਸੰਡੇ ਨੂੰ ਹੀ ਘਰੇ ਆਇਆ, ਸ਼ਨੀ ਸ਼ੁੱਕਰਵਾਰ ਦੀ ਗੱਲ ਆ ਗਿਆ। ਤੇ ਸੰਡੇ ਨੂੰ ਤਾਂ ਕਿਉਂਕਿ ਤੁਹਾਨੂੰ ਪਤਾ ਹਸਪੀਟਲ ਬੰਦ ਹੁੰਦਾ ਵੀਰੇ, ਜਦੋਂ ਬੰਦ ਹੋਣੇ ਕਰਕੇ ਇਹਨੇ ਕੀ ਕੀਤਾ, ਮੈਨੂੰ ਕਹਿੰਦਾ ਚੱਲ ਮੈਂ ਇਹਨਾਂ ਨੂੰ ਪੈਰੀ ਹੱਥ ਲਾਤੇ। ਮੈਨੂੰ ਆਂਦੀ ਕਿ ਚੱਲ ਕੋਈ ਨਹੀਂ ਬਲਜੀਤ ਤੂੰ ਇਲਾਜ ਕਰਾ ਹਨਾ, ਵੀ ਅਸੀਂ ਵੀ ਬੱਚੇ ਵਾਲੀਆਂ ਹੈਗੀਆਂ, ਵੀ ਅਸੀਂ ਵੀ ਰੋਜ਼ ਰੋਜ਼ ਬੈਠ ਨਹੀਂ ਸਕਦੇ, ਤੇ ਦੋ ਦਿਨ ਬਈ ਚਾਰ ਦਿਨ ਭੈਣ ਭਰਾ ਬਈ।
ਇਹਨੇ ਪੈਰੀ ਹੱਥ ਲਾਤੇ ਸਾਰਿਆਂ ਦੇ, ਮੇਰੀਆਂ ਭਰਜਾਈਆਂ ਦੇ ਸਾਈਨ ਕਰਾ ਲਏ, ਮੇਰੇ ਭਤੀਜੇ ਦੇ ਸਾਈਨ ਕਰਾ ਲਏ। ਜਦੋਂ ਉਹਨਾਂ ਨੇ ਸਾਈਨ ਸੂਨ ਕਰਤੇ ਤੇ ਲੈ ਆਇਆ ਮੈਨੂੰ ਘਰੇ, ਦੋ ਕੁ ਦਿਨ ਵਧੀਆ ਦੇਖਿਆ ਵੀ ਉਹ ਜਨਾਨੀ ਵੀ ਆ ਗਈ, ਤੁਹਾਨੂੰ ਮੈਂ ਦੱਸ ਦੀ ਨਾਲ ਹੀ ਸੀ ਉੱਦਣ ਜਿੱਦਣ ਕੁੱਟ ਮਾਰ ਸਾਰੀ ਉਹ ਹੀ ਵਿੱਚ ਹੀ ਉਸ ਨੇ ਕਰਵਾਈ ਆ। ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ ਵੀ। ਚੱਲ ਮੈਨੂੰ ਕਹਿੰਦਾ ਪਹਿਲਾਂ ਕਿਆ ਕਰੇ ਮਗਲੀ ਦੀ ਭੈਣ ਕੰਮ ਕਰਿਆ ਕਰੋ, ਮੈਂ ਘਰੇ ਆਉਣ ਨਹੀਂ ਦਿੱਤੀ ਕਿਉਂਕਿ ਮੇਰੀ ਉਹਦੇ ਨਾਲ ਬਣਦੀ, ਉਹਦੇ ਭਾਈ ਨਾਲ ਨਹੀਂ ਬਣਦੀ। ਉਹ ਤਾਂ ਇੱਕ ਘਰ ਦਾ ਭੇਤ ਲੈਣ ਆਊਗੀ, ਉਹਨੂੰ ਸੌਦਾ ਦਿੰਦਾ, ਪੈਸੇ ਧੇਲੇ ਦਿੰਦਾ, ਬਹੁਤ ਕੁਝ ਦਿੱਤਾ ਇਹਨੇ, ਸਾਰਾ ਘਰ ਹੀ ਲੁਟਾ ਕੇ ਉਹਨਾਂ ਨੂੰ ਵੀ ਦਿੱਤਾ ਹੋਇਆ ਵਾ। ਚੱਲ ਮੈਨੂੰ ਆਏ ਸੀ ਵੀਰੇ ਵੀ ਮੈਂ ਜਿੰਨਾ ਟਾਈਮ ਆਪਦਾ ਨਿੰਮ ਧੁੰਮ ਕੇ ਕਰਾਂ, ਕਿਉਂਕਿ ਤੁਹਾਨੂੰ ਵੀ ਪਤਾ ਥਾਂ ਥਾਂ ਗਲਤੀ ਨਹੀਂ ਹੁੰਦੀ। ਇੱਕ ਵਾਰ ਜਦੋਂ ਬੰਦਾ ਜਾਂ ਮੀਆਂ ਬੀਬੀ ਬਣ ਕੇ ਸਾਹਮਣੇ ਆ ਕੇ ਪਿੱਛੇ ਕੁਛ ਵੀ ਨਹੀਂ ਹੁੰਦਾ। ਉਹਨੇ ਕੀ ਕੀਤਾ, ਜਨਾਨੀ ਨੂੰ ਉਹਨੂੰ ਲਟਾਇਆ ਕਰੇ ਘਰ ਬਾਰ, ਉਹਦਾ ਭਾਈ ਜਿਹੜਾ ਇਹਦੇ ਕੋਲ ਵੀ ਖਾਣ ਬਣਾ। ਫਿਰ ਉਹ ਜਨਾਨੀ ਸਾਡੇ ਘਰੇ ਰਹੀ ਦੋ ਦਿਨ, ਆਈ ਉਹਨੇ ਝਾੜੂ ਪੋਚਾ ਕੀਤਾ, ਰੋਟੀ ਪਾਣੀ ਸਾਡੇ ਗਲੀ ਮਹੱਲੇ ਵਾਲੇ ਆ ਗਏ। ਇਹ ਮੈਨੂੰ ਛੱਡ ਕੇ ਮੇਰੇ ਭੈਣ ਭਰਾ ਚਲੇ ਗਏ ਨਾ, ਇਹ ਚੱਲ ਤੂੰ ਇਲਾਜ ਕਰਾ, ਇਹਨਾਂ ਨਾਲ ਜਾ ਕੇ ਪੱਟੀ ਪੁੱਟੀ ਕਰਾ ਕੇ ਮੈਨੂੰ ਘਰੇ ਵਾੜ ਗਿਆ। ਮੁੜ ਕੇ ਉਹ ਚਲਿਆ ਗਿਆ ਗੱਡੀ ਲੈ ਕੇ। ਦੂਜੇ ਦਿਨ ਤੁਸੀਂ ਦੇਖੋ ਵੀ ਜਨਾਨੀ ਦਾ ਪੈਰ ਤੇ ਸੱਟ ਲੱਗੀ, ਬਾਥਰੂਮ ਵੀ ਜਾਣਾ ਬੰਦੇ ਨੇ, ਮੇਰਾ ਬੇਟਾ ਛੋਟਾ ਲੈਟਰਨ, ਮੈਨੂੰ ਦੋ ਕੁ ਦਿਨ ਸਾਂਭਿਆ ਵੀ ਪਤਾ ਲੱਗ ਗਿਆ ਵੀ ਜਦੋਂ ਜਨਾਨੀ ਨੇ ਕਹਤਾ ਵੀ ਇੱਥੇ ਸੋਫੇ ਤੇ ਬਹਿ ਕੇ ਵੀ ਤੂੰ ਮੇਰੇ ਘਰੇ ਆ ਜਾ, ਤੈਨੂੰ ਲੀੜਾ ਦਿੱਤਾ, ਉਹਦੇ ਮੂੰਹੋਂ ਸੁਣਨ ਦੀਆਂ ਗੱਲਾਂ, ਤੈਨੂੰ ਲੀੜਾ ਦਿੱਤਾ ਵੀ ਤੂੰ ਤੈਨੂੰ ਸਾਂਭੂ ਵਧੀਆ, ਇਹਨੂੰ ਛੱਡ ਤੂੰ ਇਹ ਤੇ ਐਲੀਗੇਸ਼ਨ ਲਾ। ਵੀਰੇ ਜਿਹੜੀ ਚੌਵੀ ਘੰਟੇ ਜਨਾਨੀ ਕੈਮਰਾ 'ਚ ਰਹਿੰਦੀ ਹੋਵੇ ਤੇ ਐਲੀਗੇਸ਼ਨ ਕੀ ਲਾ ਲੇਗਾ ਤੂੰ? ਜਾਂ ਮੈਨੂੰ ਪ੍ਰੂਫ ਲੈ ਕੇ ਆਵੇ ਜਿੱਥੇ ਮੈਂ ਗਲਤ ਆ, ਜਾਂ ਮੇਰੇ ਤੇ ਜੇ ਲਾਉਣੀ ਆ ਤੇ ਸ਼ਰੇਆਮ ਪ੍ਰੂਫ ਲਾ, ਮਤਲਬ ਕਿ ਲਾਵੇ ਐਲੀਗੇਸ਼ਨ। ਜਿਉਂ ਮੈਂ ਇਸ ਘਰ ਵਿੱਚ ਮੈਂ ਕੈਮਰਾ ਮੂਹਰੇ ਰਹੀ ਵੀਰੇ, ਮੈਂ ਕਿਤੇ ਬਾਹਰ ਨਹੀਂ ਹੋਈ, ਪਰ ਮੇਰੇ ਨਾਲ ਉਹ ਸ਼ੋਸ਼ਣ ਕਰਦਾ ਰਿਹਾ। ਇਸ ਕਰਕੇ ਕਰਦਾ ਰਿਹਾ ਵੀ ਮੈਂ ਜਨਾਨੀ ਦਾ ਇੱਕ ਦਰਜਾ ਦੇਤਾ, ਬਾਤ ਹੀ ਸਾਈਡ ਤੇ ਬਸ। ਕੋਈ ਗਲਤੀ ਕਰਦਾ, ਗੁਨਾਹ ਕਰਦਾ, ਵੀ ਮੈਂ ਘਰੇ ਵੜਨ ਜੋਗਾ ਤਾਂ ਹੈਗਾ ਨਾ, ਇਹ ਸਮਝਿਆ ਉਹਨੇ।
ਇਹ ਸੀ ਔਰਤ ਦੀ ਕਹਾਣੀ, ਉਸ ਪੱਖ ਦੀ ਕਹਾਣੀ ਜਿਸ ਨੂੰ ਇਕੱਲੀ ਨੂੰ ਵੇਖ ਕੇ ਲੋਕ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦੇ ਆ। ਮੈਂ ਬਸ਼ੀਰ ਨੂੰ ਵੀ ਇਹ ਐਸੇ ਸਾਡੇ ਚੈਨਲ ਤੋਂ ਕਹਿਣਾ ਕਿ ਜੇਕਰ ਉਹ ਆਪਣਾ ਪੱਖ ਦੇਣਾ ਚਾਹਵੇ ਤਾਂ ਡਿਸਕ੍ਰਿਪਸ਼ਨ ਚੋਂ ਸਾਡਾ ਨੰਬਰ ਲੈ ਕੇ ਸਾਡੇ ਨਾਲ ਗੱਲ ਕਰੇ, ਅਸੀਂ ਉਹਨਾਂ ਦਾ ਵੀ ਪੱਖ ਚਲਾਵਾਂਗੇ। ਜੁੜੇ ਰਹੋ Vocal Jaagmeet ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।